ਬਾਈ ਆਪਾਂ ਕਹਿਣੇ ਹੁੰਦੇ ਨੇ ਵੀ ਕਿਸੇ ਕੰਮ ਦਾ ਕੋਈ ਸਿਰਾ ਨਹੀਂ ਹੁੰਦਾ ਬਈ, ਦੁਨੀਆ ਪਰੇ ਤੋਂ ਪਰੇ ਪਈ ਆ। ਮਿਹਨਤ ਵਾਲੇ ਪਾਸਿਓਂ, ਜਾਨਵਰਾਂ ਦੀ ਨਸਲ ਵਾਲੇ ਪਾਸਿਓਂ ਦੁਨੀਆ ਦੇ ਵਿੱਚ ਬਈ ਐਂਡ ਹੈ ਨਹੀਂਗਾ ਕੋਈ ਵੀ ਇੱਥੇ ਆ ਕੇ ਖਤਮ ਹੋ ਗਿਆ। ਅੱਜ ਦੀ ਵੀਡੀਓ ਦੇਖ ਕੇ ਤੁਹਾਨੂੰ ਸਵਾਦ ਆਊਗਾ, ਇਹ ਮੈਂ ਗਰੰਟੀ ਲਿਖ ਕੇ ਦਿੰਨਾ। ਤੇ ਆਪਾਂ ਨੂੰ ਵੀਡੀਓ ਸ਼ੂਟ ਕਰਕੇ ਸਵਾਦ ਆ ਗਿਆ। ਇਹ ਬੰਦੇ ਇੰਨੀ ਮਿਹਨਤ ਕਰੀ ਜਾਂਦੇ ਸੀਗੇ ਇੰਨੇ ਸਾਲਾਂ ਤੋਂ ਤੇ ਗੁੰਮਨਾਮ ਬੈਠੇ ਸੀ ਬਾਈ ਹੋਰੀ, ਜਿਹੜੇ ਸਰਕਲ ਵਾਲੇ ਭਰਾ ਇਹਨਾਂ ਦੇ ਉਹੀ ਜਾਣਦੇ ਸੀ। ਤੇ ਅੱਜ ਸਾਰੀ ਦੁਨੀਆ ਜਾਣੂਗੀ ਜਦੋਂ ਬਾਈ ਹੋਰਾਂ ਦੀ ਤੁਸੀਂ ਮਿਹਨਤ ਦੇਖੋਗੇ। ਇੰਨੀਆਂ ਚੰਗੀਆਂ ਬੱਕਰੀਆਂ ਜਿਨ੍ਹਾਂ ਦੇ ਮਿਹਨਤ ਕਰਕੇ ਬਾਈ ਹੋਰਾਂ ਨੇ ਉਹਨਾਂ ਤੋਂ ਅੱਗੇ ਪੱਠਾਂ ਲਈਆਂ, ਬੱਚੇ ਤਿਆਰ ਕੀਤੇ ਤੇ ਉਹ ਬੱਚੇ ਅੱਜ ਬਾਈ ਹੋਰਾਂ ਨੂੰ ਰਿਜ਼ਲਟ ਦੇ ਰਹੇ ਆ। ਇਹ ਫਾਰਮ ਹੈਗਾ ਤਿੰਨ ਭਰਾਵਾਂ ਦੀ ਮਿਹਨਤ ਨਾਲ ਤਿਆਰ ਹੋਇਆ। ਬਾਈ ਹੋਰਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਆ ਤੇ ਜੱਟ ਜ਼ਿਮੀਂਦਾਰ ਹੋਣ ਦੇ ਬਾਵਜੂਦ ਵੀ ਇਹ ਸ਼ਰਮ ਨਹੀਂ ਮੰਨੀ ਵੀ ਆਪਾਂ ਯਾਰ ਡਾਂਗ ਚੱਕ ਕੇ, ਸੋਟੀ ਚੱਕ ਕੇ ਬੱਕਰੀਆਂ ਦੇ ਪਿੱਛੇ ਤੁਰਾਂਗੇ, ਲੋਕ ਕੀ ਆਖਣਗੇ, ਹਨਾ। ਇਹ ਗੱਲਾਂ ਸਾਰੀਆਂ ਭੁਲਾ ਕੇ ਬਾਈ ਹੋਰਾਂ ਨੇ ਆਪਦੀ ਜ਼ਿੰਦਗੀ ਦੇ ਪੰਜ ਛੇ ਸਾਲ ਇਸ ਕੰਮ ਨੂੰ ਦਿੱਤੇ ਆ ਤੇ ਅੱਜ ਪ੍ਰਮਾਤਮਾ ਨੇ ਐਸੀ ਬਾਂਹ ਫੜੀ ਆ। ਬਹੁਤ ਸੋਹਣੇ ਜਾਨਵਰ ਬਾਈ ਹੋਰਾਂ ਦੇ ਫਾਰਮ 'ਚ ਖੜੇ ਆ ਤੇ ਦੇਖਿਓ ਤੁਸੀਂ ਵੀਡੀਓ, ਕੱਲੀ ਕੱਲੀ ਬੱਕਰੀ ਦਿਖਾਵਾਂਗੇ, ਬਾਈ ਹੋਰਾਂ ਦੇ ਤਜਰਬੇ ਦੱਸਾਂਗੇ। ਵੀਡੀਓ ਕਿਵੇਂ ਦੀ ਲੱਗੀ ਇਹ ਕਮੈਂਟ ਕਰਕੇ ਤੁਸੀਂ ਦੱਸਣਾ। ਤੇ ਆਜੋ ਗੱਲਾਂ ਬਾਤਾਂ ਕਰਦੇ ਹਾਂ ਸ਼ੁਰੂ। ਸੁਣਿਓ ਬਾਈ ਹੋਰਾਂ ਦੇ ਤਜਰਬੇ ਤੇ ਦੇਖਿਓ ਬਈ ਪੁਰਾਣੀ ਨਸਲ ਦੀਆਂ ਬੱਕਰੀਆਂ ਕਿੱਥੋਂ ਕਿਵੇਂ ਆਈਆਂ। ਆਜੋ ਬਈ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ ਬਾਈ ਠੀਕ।
ਪਹਿਲਾਂ ਤਾਂ ਬਾਈ ਆਪਣਾ ਨਾਂ ਤੇ ਬਾਈ ਦਾ ਨਾਂ ਦੱਸ ਦਿਓ ਜੀ।
ਮੇਰਾ ਨਾਂ ਗੋਪੀ ਆ ਬਾਈ ਤੇ ਬਾਈ ਦਾ ਨਾਂ ਕੁਲਵੰਤ ਆ ਬਾਈ।
ਹਾਂਜੀ। ਤੇ ਬਾਈ ਜੀ ਆਪਾਂ ਨੂੰ ਕਿੰਨੇ ਸਾਲ ਹੋ ਗਿਆ ਬੱਕਰੀ ਫਾਰਮ 'ਚ?
ਆਪਾਂ ਨੂੰ ਬਾਈ ਤਕਰੀਬਨ ਨੌ ਸਾਲ ਹੋ ਗਏ ਦੁਬਾਰੇ ਕੰਮ ਕਰਦਿਆਂ ਨੂੰ।
ਠੀਕ ਹੈ,
ਪਹਿਲਾਂ ਕੰਮ ਕਰਦੇ ਸੀਗੇ ਡੈਡੀ ਵਰਗੇ, ਵਿੱਚ ਦੀ ਛੱਡਤਾ ਸੀ, ਖੇਤੀ ਖੂਤੀ ਕਰਨ ਲੱਗ ਗਏ ਸੀ ਆਪਾਂ। ਉਦੋਂ ਬਾਅਦ ਫੇਰ ਬੱਕਰੀਆਂ ਵਾਲਾ ਕੀਤਾ, ਨੌ ਸਾਲ ਹੋ ਗਏ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਸ਼ੌਂਕ ਕਿੱਥੋਂ ਪਿਆ ਸੀ ਬੱਕਰੀਆਂ ਦਾ ਬਾਈ?
ਸ਼ੌਂਕ ਤਾਂ ਬਈ ਆਪਣੇ ਚਾਚੇ ਨੇ ਰੱਖੀਆਂ, ਗੁਰਦਾਸ ਨੇ। ਉਦੋਂ ਬਾਅਦ ਆਪਾਂ ਨੂੰ ਵੀ ਸ਼ੌਂਕ ਉੱਠਿਆ ਵੀ ਖੇਤੀ ਦੇ ਨਾਲ ਕੋਈ ਧੰਦਾ ਕਰ ਲਈਏ। ਫਿਰ ਸੋਚਿਆ ਵੀ ਯਾਰ ਆਪਾਂ ਬੱਕਰੀਆਂ ਵਾਲਾ ਕੰਮ ਸਹੀ ਹੈ ਆਪਣੇ ਲਈ, ਇਹ ਕੰਮ ਕੀਤਾ ਆਪਾਂ ਬਈ।
ਠੀਕ ਹੈ ਬਾਈ।
ਹਾਂਜੀ ਬਾਈ।
ਦੋਸਤੋ ਬਾਈ ਹੋਰੀ ਬਾਈ ਗੁਰਦਾਸ ਮਿਠੜੀ ਵਾਲੇ ਦੇ ਭਤੀਜੇ ਆ ਹਨਾ ਬਾਈ। ਬਾਈ ਗੁਰਦਾਸ ਨੂੰ ਸਾਰੇ ਹੀ ਜਾਣਦੇ ਹੋ ਵੀ ਬਾਈ ਨੇ ਜਿੰਨਾ ਸਮਾਂ ਕੰਮ ਕੀਤਾ ਬਹੁਤ ਚੰਗੇ ਜਾਨਵਰ ਰੱਖੇ ਆ ਤੇ ਬਾਈ ਉਹਦੇ ਭਤੀਜੇ ਆ। ਬਾਈ ਗੁਰਦਾਸ ਦੀਆਂ ਬੱਕਰੀਆਂ ਨੂੰ ਦੇਖ ਕੇ ਸ਼ੌਂਕ ਪਿਆ ਜੀ ਫਿਰ ਆਪਾਂ ਨੂੰ।
ਹਾਂ ਹਾਂਜੀ ਹਾਂਜੀ ਬਾਈ।
ਤੇ ਬਾਈ ਕਿੰਨੇ ਨਗਾਂ ਤੋਂ ਸ਼ੁਰੂ ਕੀਤਾ ਸੀ ਕੰਮ?
ਆਪਾਂ ਬਾਈ ਸਟਾਰਟਿੰਗ 'ਚ ਨੌ ਨਗਾ ਤੋਂ ਸਟਾਰਟ ਕਰਿਆ ਸੀ ਕੰਮ।
ਅੱਛਾ ਬਾਈ, ਬੀਟਲ ਬੱਕਰੀਆਂ ਲੈ ਕੇ ਆਏ ਸੀ?
ਹਾਂਜੀ ਬਾਈ। ਹਾਂਜੀ ਬਾਈ, ਪਹਿਲ ਤੋਂ ਬੀਟਲ ਲੈਤੀਆਂ ਸੀ ਪਹਿਲੋਂ ਪਹਿਲ ਆਪਾਂ ਚਾਚੇ ਤੋਂ ਲੈਤੀਆਂ ਸੀਗੀਆਂ ਦਸ ਬੱਕਰੀਆਂ, ਨੌ ਗੁਰਦਾਸ ਤੋਂ ਤੋਂ।
ਕਿੱਥੋਂ ਲਈਆਂ ਸੀ ਪਹਿਲੀ ਵਾਰ? ਹਾਂਜੀ,
ਉਦੋਂ ਬਾਅਦ ਆਪਾਂ ਚੈਣੇ ਤੋਂ ਤੇ ਦੇਵ ਤੋਂ ਲੈਤੀਆਂ, ਮਹਾਰਾਜ ਵਾਲੇ ਤੋਂ ਬਾਈ।
ਠੀਕ ਹੈ ਬਾਈ,
ਤੇ ਉਦੋਂ ਬਾਅਦ ਆਪਾਂ ਬੇਗੇ ਵਾਲੇ ਦੇਵ ਤੋਂ ਲੈਤੀਆਂ ਬੱਕਰੀਆਂ।
ਠੀਕ ਹੈ ਬਾਈ।
ਫਿਰ ਉਦੋਂ ਬਾਅਦ ਗਾਂਹ ਦੀ ਗਾਂਹ ਤੁਰੇ ਫਿਰੇ ਆਹ ਬੱਕਰੀਆਂ ਦੋਵੇਂ ਜੀ।
ਤੇ ਇੰਨੇ ਸਾਲਾਂ 'ਚ ਬਾਈ ਕਿਵੇਂ ਤਜਰਬਾ ਰਿਹਾ, ਕਮਾਈ ਵਾਲਾ ਹੈਗਾ ਕਿੱਤਾ ਇਹ?
ਹਾਂਜੀ ਬਾਈ, ਬਹੁਤ ਵਧੀਆ ਕਮਾਈ ਵਾਲਾ ਕਿੱਤਾ ਹਨਾ, ਤਾਂਹੀਓ ਇੰਨਾ ਟਾਈਮ ਲੰਮਾ ਜੁੜੇ ਰਹੇ ਇਸ ਕਿੱਤੇ ਨਾਲ ਆਪਾਂ।
ਹੂੰ, ਠੀਕ ਹੈ ਬਾਈ।
ਹਾਂਜੀ ਬਾਈ।
ਤੇ ਬਾਈ ਬੱਕਰੀਆਂ ਆਪਣੀਆਂ ਦੱਸਿਓ ਜਿਹੜੀਆਂ ਫੜੀਆਂ, ਇਹਨਾਂ ਬਾਰੇ ਦੱਸਿਓ ਹਨਾ, ਇਹ ਕੀ ਡਿਟੇਲ ਹੈ ਇਹਨਾਂ ਦੀ?
ਹਾਂ, ਇਹ ਬਈ ਅੱਠ ਅੱਠ ਦੰਦ ਆ ਦੋਵੇਂ ਬੱਕਰੀਆਂ ਬਈ।
ਠੀਕ ਹੈ ਬਾਈ। ਤੇ ਕਿਹੜੇ ਘਰੋਂ ਆਈਆਂ ਇਹ ਦੋਨੇ?
ਹਾਂਜੀ ਬਈ। ਇਹ ਬਈ ਬੇਗੇ ਵਾਲੇ ਦੇਵ ਦੇ ਘਰੋਂ ਆਈਆਂ ਦੋਵੇਂ ਬੱਕਰੀਆਂ ਬਈ।
ਦੇਵ ਲਹਿਰੇ ਬੇਗੇ ਵਾਲੇ ਹਨਾ, ਤੁਸੀਂ ਸਾਰੇ ਹੀ ਜਾਣਦੇ ਹੋ ਬਾਈ, ਉਹਨਾਂ ਦੇ ਘਰ ਦੀਆਂ ਬੱਕਰੀਆਂ ਨੇ।
ਹਾਂਜੀ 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 ਬਈ।
ਤੇ ਤੁਸੀਂ ਕਦੋਂ ਲੈ ਕੇ ਆਏ ਸੀ ਬਾਈ ਇਹ?
ਇਹ ਬਾਈ ਅੱਜ ਤੋਂ ਛੇ ਸਾਲ ਪਹਿਲਾਂ ਆਈਆਂ ਹੋਈਆਂ ਆਪਣੇ ਕੋਲੇ ਦੋਵੇਂ ਬੱਕਰੀਆਂ।
ਅੱਛਾ ਜੀ। ਹੁਣ ਇਹਨਾਂ ਦੀ ਉਮਰ ਕਿਵੇਂ ਆ?
ਇਹ ਤਾਂ ਬਾਈ ਹੁਣ ਸਾਢੇ ਚਾਰ ਪੰਜ ਪੰਜ ਸਾਲ
ਅੱਛਾ, ਤੁਹਾਡੇ ਕੋਲੇ ਕਿੰਨੇ ਸੂਏ ਦੇ ਗਈਆਂ ਇਹ?
ਚੱਲਣ। ਆਪਾਂ ਇਹਦੇ ਸੱਤ ਸੂਏ ਲੈ ਲਏ ਬਾਈ, ਤੇ ਇਹ ਅੱਠਵਾਂ ਸੂਆ ਸੂੰਦੀ ਆ ਬੱਕਰੀ ਹੁਣ।
ਅੱਛਾ, ਆ ਬੱਕਰੀ ਦਾ ਬਾਈ ਫਰੇਮ ਦੇਖੋ ਹਨਾ, ਬਹੁਤ ਹੀ ਚੰਗੀ ਬੱਕਰੀ ਆ। ਇਹੋ ਜਿਹੀਆਂ ਡੱਬੀਆਂ ਬੱਕਰੀਆਂ ਅੱਜ ਕੱਲ ਟਾਵੇਂ ਟਾਵੇਂ ਬੰਦਿਆਂ ਕੋਲ ਹੀ ਰਹਿ ਗਈਆਂ ਨੇ ਹਨਾ। ਦੇਖੋ ਬਈ ਇੱਧਰ ਬਹੁਤ ਹੀ ਸੋਹਣਾ ਫਰੇਮ ਆ। ਤੇ ਇਹਨੇ ਬਈ ਰਿਜ਼ਲਟ ਕਿਵੇਂ ਦਾ ਕੱਢਿਆ ਹੈਗਾ?
ਬਹੁਤ ਵਧੀਆ ਰਿਜ਼ਲਟ ਆ ਬਾਈ ਇਹਦਾ। ਟੌਪ ਦੀਆਂ ਪੱਠਾਂ ਫਿਰਦੀਆਂ ਪਿੱਛੇ, ਆਪਾਂ ਦਿਖਾਉਣੇ ਆ ਪੱਠਾਂ ਇਹਦੀਆਂ ਵੀ।
ਠੀਕ ਹੈ ਬਾਈ। ਬੱਚੇ ਡੱਬੇ ਹੀ ਦਿੰਦੀਆਂ ਇਹ?
ਹਾਂਜੀ ਬਾਈ, ਹਾਂਜੀ ਬਾਈ, ਡੱਬੇ।
ਠੀਕ ਹੈ ਬਾਈ। ਲਓ ਬਾਈ ਦਿਖਾਇਓ ਬਾਈ ਤੁਸੀਂ ਇਹਨਾਂ ਦੇ ਹੁਣ ਬੱਚੇ ਦਿਖਾਇਓ ਆਪਾਂ ਨੂੰ।
ਹਾਂਜੀ ਹਾਂਜੀ
ਬੱਕਰੀਆਂ ਦੇਖ ਲਓ ਬਾਈ ਦੋਸਤੋ ਧਿਆਨ ਨਾਲ, ਬਹੁਤ ਹੀ ਚੰਗੀਆਂ ਡੱਬੀਆਂ ਬੱਕਰੀਆਂ ਨੇ ਹਨਾ।
ਹਾਂਜੀ
ਤੇ ਬਾਈ ਜਿਆਦੇ ਇਹ ਜਿਹੜੀਆਂ ਦੇਵ ਵਾਲੀਆਂ ਬਾਬੂ ਬਾਠਾਂ ਵਾਲੀਆਂ ਬੱਕਰੀਆਂ ਇਹ ਡੱਬੇ ਮੂੰਹ ਦੇ ਆਉਂਦੀਆਂ ਹਨਾ,
ਹਾਂਜੀ ਹਾਂਜੀ ਬਾਈ, ਡੱਬੇ ਮੂੰਹ ਚ ਆਉਂਦੀਆਂ। ਇਹਦੇ ਬੱਚੇ ਵੀ ਬੈਠੇ ਅੰਦਰ, ਉਹ ਵੀ ਡੱਬੇ ਮੂੰਹ ਚ ਆਉਣਗੇ ਬਾਈ।
ਹੁਣ ਵੀ ਉਵੇਂ ਹੀ ਸੁੰਦੀਆਂ ਨੇ।
ਹਾਂਜੀ ਬਾਈ, ਉਵੇਂ ਹੀ ਸੂੰਦੀ ਆ। ਆ ਆ ਗਈ ਇਹਦੀ ਧੀ ਆ ਗਈ ਬਾਈ।
ਅੱਛਾ, ਇਹਦੀ ਧੀ ਆ ਗਈ।
ਹਾਂਜੀ ਬਾਈ, ਆ ਇਸ ਬੱਕਰੀ ਦੀ ਧੀ ਆ।
ਆਹ ਦੇਖੋ ਬਈ ਆਪਦੀ ਮਾਂ ਨਾਲੋਂ ਵੀ ਡਬਲ ਆ ਹਨਾ ਫਰੇਮ ਦੇ ਵਿੱਚ।
ਹਾਂਜੀ ਬਾਈ,
ਤੇ ਇਹ ਲੋਹੀ ਆ ਗਈ ਹਨਾ ਬਈ।
ਹਾਂਜੀ ਬਾਈ, ਲੋਹੀ ਆ ਗਈ।
ਲਓ ਜੀ ਦੇਖੋ, ਇਹ ਬਈ ਕਿੰਨੀ ਉਮਰ ਦੀ ਹੋ ਗਈ, ਦੰਦਾਂ ਤੋਂ ਕਿਵੇਂ ਆ ਇਹ?
ਇਹ ਬਾਈ ਅੱਠ ਦੰਦ ਆ ਗਈ।
ਠੀਕ ਹੈ ਬਾਈ,
ਇਹ ਸਾਢੇ ਕੁ ਤਿੰਨ ਸਾਲ ਦੀ ਹੋ ਗਈ ਬਾਈ ਹੁਣ।
ਸਾਢੇ ਕੁ ਤਿੰਨ ਸਾਲ ਦੀ ਹੋ ਗਈ। ਹਾਈਟ ਹੁਈਟ ਵੀ ਸੋਹਣੀ ਆ ਹਨਾ।
ਹਾਂਜੀ ਬਾਈ, ਹਾਈਟ ਪੱਖੋਂ।
ਸੂਏ ਕਿੰਨੇ ਲਾ ਗਈ ਬਈ ਇਹ?
ਇਹ ਸੂਆ ਪੰਜਵਾਂ ਸੂਆ ਹੁਣ ਕ੍ਰਾਸ ਆ ਬਾਈ ਮੌਕੇ ਦੀ।
ਅੱਛਾ, ਲਓ ਬਈ ਪੰਜਵਾਂ ਸੂਆ ਬਾਈ ਕਹਿੰਦਾ ਵੀ ਹੁਣ ਸੂਗੀ ਇਹ, ਚਾਰ ਸੂਏ ਲਾ ਗਈ ਆ ਬਾਈ ਕੋਲੇ।
ਹਾਂਜੀ ਬਾਈ, ਹਾਂਜੀ ਬਾਈ।
ਤੇ ਆ ਇਹਦੀ ਮਾਂ ਦੇਖ ਲਓ ਖੜੀ ਆ। ਆਪ ਇਹ ਕਿਹੜੇ ਬੱਕਰੇ ਦੀ ਆ ਬਾਈ?
ਇਹ ਆਪਣੇ ਕੋਲੇ ਦੇਵ ਵਾਲੇ ਬੱਕਰੇ ਦਾ ਬੱਚਾ ਸੀਗਾ, ਮਹਾਰਾਜ ਵਾਲੇ ਦਾ, ਚਿੱਟੇ ਮੂੰਹ ਦਾ ਵੱਡਾ ਬੋਕ ਆਪਣੇ।
ਠੀਕ ਹੈ ਜੀ।
ਆ ਵੀ ਇਹਦੀ ਭੈਣ ਆ ਗਈ, ਉਹ ਬੱਕਰੀ ਦੀ ਧੀ ਆ ਗਈ ਇਹ ਵੀ।
ਅੱਛਾ ਬਈ, ਇਹਨੂੰ ਅੱਗੇ ਕਰਿਓ ਬਈ ਲੋਹੀ ਨੂੰ। ਲਓ ਜੀ ਆਹ ਦੇਖੋ ਬਈ, ਇਹ ਇੱਕੋ ਸੂਏ ਦੀਆਂ ਆ ਗਈਆਂ ਇਹ।
ਨਹੀਂ ਬਾਈ, ਆ ਉਦੋਂ ਪਿਛਲੇ ਸੂਏ ਦੀ ਆ ਗਈ ਬਾਈ।
ਠੀਕ ਹੈ ਜੀ। ਆਹ ਬੱਕਰੀ ਵੀ ਦੇਖੋ ਬਈ, ਇਹਦਾ ਬਾਪ ਕਿਹੜਾ ਸੀ ਬਈ ਇਹ ਪੱਠ ਦਾ?
ਹਾਂਜੀ, ਇਹਦਾ ਬਾਪ ਵੀ ਉਹੀ ਸੀਗਾ ਬਾਈ।
ਅੱਛਾ, ਦੇਵ ਮਹਾਰਾਜ ਤੋਂ ਬੱਕਰਾ ਆਇਆ ਸੀਗਾ
ਹਾਂਜੀ ਹਾਂਜੀ ਬਾਈ, ਦੇਵ ਮਹਾਰਾਜ ਤੋਂ ਤੇ ਚੈਣੇ ਤੋਂ ਬਾਈ।
ਚਿੱਟੇ ਮੂੰਹ ਵਾਲਾ।
ਹਾਂਜੀ ਬਾਈ।
ਲਓ ਬਈ ਦੇਖੋ ਜੀ ਹਨਾ, ਬਹੁਤ ਸੋਹਣੀਆਂ ਪੱਠਾਂ ਬਈ ਦੇਖ ਲਓ। ਇਹਨਾਂ ਦੋਵਾਂ ਪੱਠਾਂ ਦੀ ਮਾਂ ਆਹ ਬੱਕਰੀ ਆ। ਦੇਖੋ ਬਈ, ਇਹ ਬਈ ਕਿੰਨੇ ਸੂਏ ਲਾ ਗਈ ਚਿੱਟੇ ਮੂੰਹ ਵਾਲੀ?
ਇਹ ਬਾਈ ਹੁਣ ਤੀਜਾ ਸੂਆ ਕ੍ਰਾਸ ਆ ਗਈ ਮੌਕੇ ਦੀ।
ਕਿਹੋ ਜਿਹੇ ਬੱਚੇ ਕੱਢਦੀ ਆ ਇਹ?
ਇਹ ਬਾਈ ਡੱਬੇ ਬੱਚੇ ਤੇ ਕਾਲੇ ਕੱਢਦੀ ਹੈਗੀ, ਇਹਦੀਆਂ ਪੱਠਾਂ ਫਿਰਦੀਆਂ ਉਧਰ ਲੋਹੀਆਂ।
ਠੀਕ ਹੈ ਬਈ। ਲਓ ਬਈ ਅੱਗੇ ਹੋਰ ਦਿਖਾਉਣੇ ਆ ਜਾਓ ਬਈ। ਆਹ ਆ ਗਈਆਂ ਡੱਬੀਆਂ ਬਈ,
ਇਹ ਵੀ ਉਸੇ ਬੱਕਰੀ ਦੀਆਂ ਆ ਗਈਆਂ ਬਾਈ, ਵੱਡੀ ਦੀਆਂ, ਇਹਨਾਂ ਦੀਆਂ ਸਕੀਆਂ।
ਜਿਹੜੀ ਵੱਡੀ ਅੱਠ ਸੂਏ ਵਾਲੀ ਬੱਕਰੀ ਆ।
ਹਾਂਜੀ ਬਾਈ, ਉਸੇ ਦੀਆਂ ਆ ਗਈਆਂ।
ਲਓ ਜੀ ਦੇਖੋ ਬਈ, ਤੇ ਇਹ ਪੱਠਾਂ ਬਈ ਕਿੰਨੀ ਕਿੰਨੀ ਉਮਰ ਦੀਆਂ ਨੇ?
ਇਹ ਬਾਈ ਦੋ ਦੋ ਦੰਦ ਲਾ ਗਈਆਂ ਬਾਈ ਹੁਣ।
ਦੋ ਦੋ ਦੰਦ ਪੱਠਾਂ ਨੇ ਬਈ, ਤੇ ਰੰਗ ਬਹੁਤ ਸੋਹਣਾ ਡੱਬਾ ਹਨਾ।
ਹਾਂਜੀ ਬਾਈ, ਹਾਂਜੀ ਬਾਈ।
ਤੇ ਬਈ ਇਹ ਕ੍ਰਾਸ ਹੋਈਆਂ ਕਿ ਨਹੀਂ ਹੋਈਆਂ?
ਨਹੀਂ ਬਾਈ, ਖਾਲੀ ਫਿਰਦੀਆਂ ਬਾਈ ਦੋਵੇਂ ਪੱਠਾਂ।
ਠੀਕ ਹੈ। ਕਦੋਂ ਲਵਾਉਂਗੇ ਇਹਨਾਂ ਨੂੰ?
ਬਸ ਬਾਈ ਹੁਣ ਸਮਾਂ ਹੀ ਆ ਬਸ ਹੁਣ ਜਦੋਂ।
ਦੇਖੋ ਬਈ ਇਹੋ ਜਿਹੀਆਂ ਪੱਠਾਂ ਅੱਜ ਕੱਲ ਬਹੁਤ ਹੀ ਘੱਟ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੇ ਇਹ ਰਹਿ ਗਈਆਂ ਜਿਹੜੀਆਂ ਦੇਵ ਵਾਲੀ ਲਾਈਨ ਦੇ ਵਿੱਚ ਹੀ ਜ਼ਿਆਦੇ ਹਨਾ ਬਈ।
ਇਹ ਨਹੀਂ ਬਾਈ, ਇਹ ਆ ਗਈਆਂ ਬੇਗੇ ਵਾਲੇ ਬੱਕਰੇ ਦੀਆਂ ਆ ਗਈਆਂ, ਨੋਕਰੇ ਬੱਕਰੇ ਦੀਆਂ ਆ ਗਈਆਂ, ਲਾਲ ਡੱਬੇ ਦੀਆਂ, ਚਿੱਟੇ ਮੂੰਹ ਵਾਲੇ।
ਹਾਂ, ਦੇਵ ਲਹਿਰੇ ਬੇਗੇ ਵਾਲੀ ਜਿਹੜੀ ਲਾਈਨ ਚੋਂ ਰਹਿ ਗਈਆਂ ਇਹ।
ਹਾਂਜੀ
ਹਾਂਜੀ।
ਉਹ ਬੱਕਰੇ ਨੂੰ ਹਰ ਇੱਕ ਜਾਣਦਾ ਬਾਈ।
ਬਾਈ ਇਹੋ ਜਿਹੇ ਤੋਂ ਬੱਚੇ ਆਉਂਦੇ ਆ, ਫਿਰ ਮੰਗਦੇ ਆ ਲੋਕ ਵੀ ਸਾਨੂੰ ਡੱਬੇ ਚਾਹੀਦੇ ਆ, ਕਿਉਂਕਿ ਡੱਬਿਆਂ ਦੇ ਬਹੁਤ ਘੱਟ ਹੁਣ ਕੰਮ ਕਰਨ ਲੱਗ ਗਏ ਭਰਾ, ਟਾਵੇਂ ਟਾਵੇਂ ਬੰਦੇ ਹੀ ਰਹਿ ਗਏ ਹਨਾ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ। ਆਪਾਂ ਡੱਬਿਆਂ ਤੇ ਹੀ ਕੰਮ ਕਰਨਾ ਬਾਈ।
ਇਹ ਵੀ ਬਾਈ ਬੀਟਲ 'ਚ ਹੀ ਆਉਂਦੇ ਆ?
ਹਾਂਜੀ ਬਾਈ, ਬੀਟਲ ਚ ਆਉਂਦੀਆਂ ਆਈਆਂ ਬਾਈ।
ਠੀਕ ਹੈ ਬਾਈ। ਦੇਖੋ ਬਾਈ, ਬਹੁਤ ਸੋਹਣੀਆਂ ਪੱਠਾਂ ਨੇ ਬਾਈ, ਤੇ ਹਾਈਟ ਕਰਨਗੀਆਂ ਬਾਈ ਹਜੇ ਹਨਾ ਹੋਰ।
ਹਾਂਜੀ ਹਾਂਜੀ ਬਾਈ, ਹਾਈਟ ਕਰਨਗੀਆਂ ਇਹ, ਦੋ ਦੋ ਦੰਦ ਪੱਠਾਂ ਹੋਈਆਂ।
ਲਓ ਜੀ, ਆਹ ਦੇਖੋ ਬਾਈ, ਹੁਣ ਲੋਹੀਆਂ ਦੀ ਜੋੜੀ ਦਿਖਾਉਣਾ ਤੁਹਾਨੂੰ। ਆਹ ਲੋਹੀਆਂ ਆ ਗਈਆਂ। ਇਹ ਕਿਹੜੀ ਬੱਕਰੀ ਦੀਆਂ ਨੇ ਬਾਈ?
ਇਹ ਬਾਈ ਲੋਹੀ ਪਾਠੀ ਦਿਖਾਈ ਸੀ ਜਿਹੜੀ।
ਆ ਇੱਧਰ ਬੈਠੀ ਆ ਸਾਈਡ ਤੇ ਬਾਈ ਇਹਦੀਆਂ।
ਅੱਛਾ ਬਾਈ, ਕਰੀ ਖੜੀ ਇਹ। ਜਿਨ੍ਹਾਂ ਕੋਲ ਬਈ ਚੰਗੀਆਂ ਬੱਕਰੀਆਂ ਆ ਜਾਂਦੀਆਂ ਨਾ ਖਾਨਦਾਨੀ, ਤਾਂ ਇੱਕ ਇੱਕ ਬੱਕਰੀ ਫਾਰਮ ਬਣਾ ਦਿੰਦੀ ਆ। ਹੁਣ ਤੁਹਾਡੇ ਸਾਹਮਣੇ ਆਹ ਦੇਖ ਲਓ ਤੁਸੀਂ, ਇੱਕ ਬੱਕਰੀ ਨੇ ਆਹ ਪੱਠ ਕੱਢੀ ਕਿੰਨੀ ਸੋਹਣੀ, ਉਸ ਤੋਂ ਬਾਅਦ ਆਹ ਪੱਠਾਂ ਆ ਗਈਆਂ।
ਹਾਂਜੀ ਬਾਈ,
ਇਹ ਪੱਠਾਂ ਦੇ ਬਾਰੇ ਦੱਸਿਓ ਬਈ ਕੀ ਡਿਟੇਲ ਇਹਨਾਂ ਦੀ।
ਇਹ ਬਾਈ ਛੇ ਛੇ ਦੰਦ ਕੱਢੇਗਾ ਹੁਣ।
ਠੀਕ ਹੈ ਬਾਈ।
ਹਾਂਜੀ ਬਾਈ।
ਇਹ ਸੂਣ ਵਾਲੀ ਹੈ ਪੱਠ?
ਹਾਂਜੀ ਬਾਈ, ਹੁਣ ਪਹਿਲਾਂ ਦੋਵੇਂ
ਇਹ ਦੋਨੇ ਸੂਣ ਵਾਲੀਆਂ ਬਾਈ।
ਲਓ ਬਾਈ, ਪਲੂਣ ਸੂਣਗੀਆਂ ਦੋਨੇ, ਪਹਿਲੇ ਸੂਏ ਸੂਣਗੀਆਂ।
ਸੂਣ ਵਾਲੀਆਂ ਪਾ। ਹਾਂਜੀ ਬਾਈ।
ਦੇਖੋ ਬਾਈ ਫਰੇਮ ਦੇਖੋ, ਬਾਈ ਹੋਰਾਂ ਦੀ ਸੇਵਾ ਵੀ ਬਹੁਤ ਸੋਹਣੀ ਆ। ਤੇ ਇਹ ਬਾਈ ਕਿਹੜੇ ਬੱਕਰੇ ਤੋਂ ਲਵਾਈਆਂ ਨੇ?
ਇਹ ਬਾਈ ਆਪਾਂ ਦੂਜੇ ਤੋਂ ਲਵਾਈਆਂ ਗੀਆਂ, ਪੰਮੇ ਤੋਂ ਆਇਆ ਜਿਹੜਾ ਚੈਣੇ ਤੋਂ ਬੱਕਰਾ ਆਇਆ, ਉਸ ਬੱਕਰੇ ਤੋਂ ਕਰਾਓ।
ਇਹ ਬਾਈ
ਚੈਣਾ ਮਹਿਰਾਜ ਤੋਂ ਜਿਹੜਾ ਨਾਗਰਾ ਬੱਕਰਾ
ਹਾਂਜੀ ਬਾਈ, ਹਾਂ
ਹਾਂ,
ਆਇਆ, ਜਿਹੜਾ ਬਾਈ ਚੈਣੇ ਬਾਈ ਕੋਲੇ ਆ ਬੱਕਰਾ ਹਨਾ, ਤੇ ਉਸ ਬੱਕਰੇ ਦਾ ਬੱਚਾ ਆਇਆ ਬਾਈ ਹੋਰਾਂ ਕੋਲੇ, ਉਹਦੇ ਤੋਂ ਲਵਾਈਆਂ ਨੇ।
ਨਾਗਰਾ ਬੱਕਰਾ, ਉਸ ਬੱਕਰੇ ਤੋਂ ਕਰਾਓ।
ਦੇਖੋ ਬਾਈ ਕਿੰਨੀਆਂ ਸੋਹਣੀਆਂ ਪੱਠਾਂ ਨੇ, ਪਤਲੀ ਲੋਈ ਦੀਆਂ ਨੇ।
ਨਿੱਕੀ ਲੋਹੀ ਪਾਠੀ ਆ ਜੀ।
ਤੇ ਬਾਈ ਦੁੱਧ ਦੱਧ ਨੂੰ ਕਿਵੇਂ ਨਿਕਲਣਗੀਆਂ ਇਹ?
ਦੁੱਧ ਨੂੰ ਬਾਈ ਵਧੀਆ, ਪਹਿਲਾਂ ਪੱਠਾਂ ਸਾਡੇ ਕੋਲ ਸੂਈਆਂ ਗਾ,
ਦੁੱਧ ਨੂੰ ਬਹੁਤ ਚੰਗੀਆਂ ਨਿਕਲਦੀਆਂ ਬਾਈ। ਪਰ
ਹਾਂਜੀ,
ਵਧੀਆ ਗਾ ਦੁੱਧ ਨੂੰ।
ਇਹ
ਇਹਨਾਂ ਦੀ ਮਾਂ ਨੇ ਕਿੰਨਾ ਦੁੱਧ ਦਿੱਤਾ ਬਾਈ?
ਦੁੱਧ ਬਾਈ ਵਧੀਆ।
ਉਹ ਬਈ ਸਾਢੇ ਕੁ ਤਿੰਨ ਲੀਟਰ ਦਾ ਰਿਹਾ ਗਾ ਹਨਾ, ਗੱਪ ਤਾਂ ਮਾਰਨਾ ਕਿੰਨੀ ਮਾਰੀ ਚੱਲੋ, ਸਾਢੇ ਕੁ ਤਿੰਨ ਲੀਟਰ ਕੱਢਿਆ ਉਸ ਪਰ।
ਠੀਕ ਹੈ। ਇਹ ਸਾਰੀਆਂ ਬਈ ਚਰਾਈ ਤੇ ਜਾਂਦੀਆਂ ਨੇ ਬੱਕਰੀਆਂ?
ਸਾਰੀਆਂ ਬਈ ਬਾਹਰ ਜਾਂਦੀਆਂ ਆਪਣੀਆਂ ਚਰਾਈ ਤੇ ਬੱਕਰੀਆਂ।
ਤੇ ਘਰੇ ਇਹਨਾਂ ਨੂੰ ਕੀ ਪਾਉਣੇ ਪਾਉਣੇ ਹੋ ਬਾਈ?
ਘਰੇ ਬਈ ਬਸ ਆਪਾਂ ਛਿਲਕਾ ਪਾਉਣੇ ਆ, ਕਣਕ ਪਾਉਣੇ ਆਗੇ, ਗਮਾਰੇ ਦਾ ਨੀਰਾ ਪਾਉਣੇ ਆ, ਡਾਹਣੀ ਪਾਉਣੇ ਆ ਘਰੇ ਬਈ।
ਠੀਕ ਠੀਕ ਹੈ ਬਾਈ। ਲਓ ਬਾਈ ਹੋਰ ਦਿਖਾ ਦਿਓ ਅੱਗੇ ਹਨਾ। ਆਹ ਬੱਕਰੀ ਦੀਆਂ ਪੱਠਾਂ ਨੇ ਬਾਈ,
ਇਹਨਾਂ ਨੂੰ ਛੱਡ ਦੇ ਇਹਨਾਂ। ਆ ਵੀ ਇਹਨਾਂ ਦੀ ਭੈਣ ਹੀ ਆ ਗਈ। ਆ ਵੀ ਇਸੇ।
ਇਹ ਵੀ ਇਹਨਾਂ ਦੀ ਸਕੀ ਭੈਣ ਆ ਗਈ।
ਇਸੇ ਬੱਕਰੀ ਦੀ ਆ ਗਈ।
ਹਾਂਜੀ ਬਈ, ਇਸੇ ਬੱਕਰੀ ਦੀ ਆ ਗਈ ਇਹ ਵੀ ਪੱਠ
ਹਾਂ, ਇਸੇ ਦੀ ਆ ਗਈ ਭੈਣ।
ਦੇਖੋ ਬਈ ਆਹ ਪੱਠ ਵੀ ਬਹੁਤ ਸੋਹਣੀ ਆ। ਇਹ ਕਿਵੇਂ ਆ ਬਾਈ, ਖੀਰੀ ਆ ਕਿ ਦੋ ਦੰਦ ਹੋ ਗਈ?
ਇਹ ਕੱਢ ਗਈ ਦੋ ਦੰਦ।
ਬਈ। ਹੁਣ ਲਾ ਗਈ ਦੋ ਦੰਦ।
ਕੱਢ ਗਈ ਬਈ, ਹੁਣੀ ਹੋਈ ਆ ਦੋ ਦੰਦ ਹਨਾ।
ਹਾਂਜੀ ਬਈ।
ਇਹਨੂੰ ਕਿੰਨੇ ਦੇ ਕਰਕੇ ਲਵਾਉਂਗੇ ਬਾਈ?
ਇਹਨੂੰ ਚਾਰ ਦੰਦ ਤੋਂ ਉੱਤੇ ਉੱਤੇ ਬਾਈ।
ਚਾਰ ਦੰਦ ਤੇ ਬਾਈ ਕਹਿੰਦਾ ਲਵਾਵਾਂਗੇ। ਬਹੁਤ ਸੋਹਣੀ ਪੱਠ ਆ ਬਈ।
ਆ ਆ ਗਈ, ਆ ਗਈ ਇਹਦੀ ਦੂਜੀ ਭੈਣ ਆ ਗਈ ਬਈ ਇਹ।
ਅੱਛਾ, ਇਹ ਅਗਲੇ ਸੂਏ ਦੀ ਆ ਗਈ?
ਹਾਂਜੀ। ਨਹੀਂ ਬਈ, ਇਕੱਠੀਆਂ ਹੀ ਆਈਆਂ, ਇਕੱਠੀਆਂ ਹੀ ਆ ਬਈ ਦੋਵੇਂ ਇੱਕੇ ਸੂਏ ਦੀਆਂ।
ਅੱਛਾ, ਇਹ ਇਕੱਠੀਆਂ ਹੀ ਆ। ਲਓ ਬਾਈ ਦੇਖੋ, ਇੱਕੋ ਸੂਏ ਦੀਆਂ ਹੀ ਆ। ਬਹੁਤ ਸੋਹਣੀਆਂ ਪੱਠਾਂ ਨੇ ਬਾਈ। ਜਿਹੜੇ ਬਾਈ ਆਪਾਂ ਨਗ ਦਿਖਾਈ ਜਾਂਦੇ, ਇਹਨਾਂ ਚੋਂ ਕੋਈ ਸੇਲ ਤਾਂ ਨਹੀਂ ਨਗ?
ਨਹੀਂ ਬਾਈ, ਸੇਲ
ਇਹਨਾਂ ਚੋਂ ਕੋਈ ਨਹੀਂ ਸੇਲ
ਇਹਨਾਂ ਚੋਂ ਨਹੀਂ।
ਨਹੀਂ ਕੋਈ ਨਹੀਂ, ਸੇਲ ਵਾਲੀਆਂ ਅੱਡ ਦਿਖਾ ਦੇ ਆਪਾਂ।
ਬਈ ਹਜੇ ਤੱਕ, ਇਹ ਤਾਂ ਘਰ ਵਾਲੇ ਜਾਨਵਰ, ਸੇਲ ਵਾਲੇ ਜਾਨਵਰ ਬਾਅਦ ਚ।
ਲਓ ਬਾਈ।
ਦੱਸ ਬਾਈ, ਹੁਣ ਇਹ ਤਾਂ ਵੇਚ ਨਹੀਂ ਸਕਦੇ, ਇਹਨਾਂ ਦੇ ਉਸ ਤੇ ਹੀ ਆ ਸਾਰਾ ਕੁਝ ਹਨਾ। ਗਾਂ ਬਰੀਡ ਤਿਆਰ ਕਰਨੀ ਆ, ਜਿਵੇਂ ਭਾਈ ਪੰਮਾ ਕਹਿੰਦਾ ਹੁੰਦਾ ਹੈਗਾ, ਮੇਲੇ ਲਾ ਦੇ, ਬਾਜ਼ਾਰ ਲਾ ਦੇ, ਆਉਂਦੇ ਸਾਲ ਦੇਖੀ ਜਾਓ ਬਈ।
ਹਾਂਜੀ ਹਾਂਜੀ, ਠੀਕ ਹੈ।
ਸਾਰੇ ਜਾਨਵਰਾਂ ਦੇ ਬੱਚੇ ਉਧਰ ਦਿਖਾਵਾਂ ਤੁਹਾਨੂੰ, ਬੱਕਰੇ ਤਿਆਰ ਕਰ ਰਹੇ ਆ, ਡੱਬੇ ਬਹੁਤ ਤਿਆਰ ਕਰ ਰਹੇ ਆ ਬੱਚੇ ਆਪਾਂ ਆਉਂਦੇ ਸਾਲ ਵਾਸਤੇ ਬਈ।
ਹਾਂਜੀ, ਠੀਕ ਹੈ ਬਾਈ। ਲਓ ਜੀ, ਆਹ ਪੱਠਾਂ ਦੇਖ ਲਓ ਬਾਈ।
ਹਾਂ, ਇਹ ਵੀ ਉਹਨਾਂ ਦੀਆਂ ਭੈਣਾਂ ਆ ਗਈਆਂ ਬਈ।
ਇਹ ਲੋਹੀ ਦੀਆਂ, ਵੱਡੀ ਲੋਹੀ ਦੀਆਂ?
ਹਾਂ, ਇਹ ਵੱਡੀ ਲੋਹੀ ਦੀਆਂ ਆ ਗਈਆਂ।
ਅੱਛਾ, ਇਹ ਬਾਈ ਪੱਠਾਂ ਹੀ ਦਿੰਦੀ ਹੈ ਜ਼ਿਆਦੇ ਫਿਰ।
ਹਾਂਜੀ ਬਈ, ਹਰ ਹਰ ਸਾਲ ਉਹਦੀਆਂ ਦੋ ਪੱਠਾਂ ਹੁੰਦੀਆਂ ਹੀ ਹੁੰਦੀਆਂ।
ਦੇਖੋ ਬਈ ਆਹ ਪੱਠਾਂ ਵੀ ਬਹੁਤ ਚੰਗੀਆਂ ਬਣ ਗਈਆਂ।
ਕੁਆਲਿਟੀ ਦੇਖੋ ਪੱਠਾਂ ਦੀ ਤੁਸੀਂ ਹਨਾ। ਆਪਾਂ ਕਹਿ ਦਿੰਨੇ ਆ ਵੀ ਪੰਜਾਬ ਚੋਂ ਨਸਲ ਖਤਮ ਹੋ ਗਈ, ਹਰਿਆਣੇ ਚੋਂ ਖਤਮ ਹੋ ਗਈ, ਲੋਕਾਂ ਨੇ ਲਾਲਚ ਨੂੰ ਵੇਚਤੀਆਂ। ਜਿਨ੍ਹਾਂ ਨੇ ਬਈ ਨਸਲ ਰੱਖਣੀ ਆ ਹਜੇ ਵੀ ਰੱਖੀ ਬੈਠੇ ਆ।
ਹਾਂਜੀ ਬਾਈ, ਨਸਲ ਹਨਾ ਸਾਹਮੋ ਨਸਲ ਆਪਾਂ ਜ਼ਰੂਰ ਕਹਿਣੇ ਵੀ ਨਸਲ ਤੇ ਕੰਮ ਕਰੋ ਹਨਾ।
ਹਾਂ ਹਾਂ, ਸਮਾਂ ਲੱਗਦਾ ਬਈ ਕੋਈ ਵੀ ਜਾਨਵਰ ਤਿਆਰ ਹੋਣ ਤੇ, ਬਾਈ ਹੋਰਾਂ ਦੀ ਮਿਹਨਤ ਆ ਹਨਾ। ਜਦੋਂ ਬਈ ਬੱਕਰੀਆਂ ਲਈਆਂ ਸੀ, ਸ਼ੁਰੂ ਕੀਤਾ ਸੀ ਕੰਮ, ਉਦੋਂ ਲੱਗਦਾ ਸੀ ਵੀ ਇੰਨੇ ਆਪਣੇ ਕੋਲੇ ਨਗ ਚੰਗੇ ਹੋ ਜਾਣਗੇ?
ਹਾਂਜੀ ਹਾਂਜੀ ਬਾਈ। ਨਹੀਂ ਬਾਈ, ਉਸ ਟਾਈਮ ਨਹੀਂ ਸੀਗਾ, ਪਰ ਸੋਚ ਰੱਖੀ ਸੀਗੀ ਵੀ ਇੱਕ ਦਿਨ ਹਾਂ ਬਹੁਤ ਚੰਗੇ ਜਾਨਵਰ ਬਣਾਉਣੇ ਹਨਾ।
ਹੂੰ
ਸੋਚ ਨੂੰ ਲੈ ਕੇ ਚੱਲੇ ਸੀਗੇ ਵੀ ਬਣਾਵਾਂਗੇ ਇੱਕ ਦਿਨ ਜਦੋਂ ਸਮਾਂ ਆਇਆ। ਵੀ ਸਮਾਂ ਲੱਗਦਾ ਬਾਈ, ਹੁਣ ਅੱਠ ਤੋਂ ਨੌਂ ਸਾਲ ਹੋ ਗਏ ਇਸ ਕੰਮ 'ਚ ਲੱਗਿਆ ਨੂੰ, ਨੌਂ ਸਾਲਾਂ 'ਚ ਆ ਕੇ ਇਹ ਰਿਜ਼ਲਟ ਮਿਲਿਆ ਵੀ ਹਾਂ ਹੁਣ ਜਾਨਵਰ ਹੈਗੇ ਆਪਣੇ ਕੋਲ।
ਹਾਂਜੀ ਹਾਂਜੀ, ਠੀਕ ਹੈ ਬਾਈ। ਤੇ ਹੋਰ ਆਪਣਾ ਨਾਲ ਕੀ ਕੰਮ ਆ ਬਈ, ਖੇਤੀਬਾੜੀ ਵੀ?
ਬਾਕੀ ਖੇਤੀ ਹੈ ਬਾਈ ਆਪਣੇ ਕੋਲੇ ਨਾਲ।
ਠੀਕ ਹੈ। ਖੇਤੀ ਨਾਲੋਂ ਇਹ ਕਿੱਤਾ ਅੱਗੇ ਆ ਕੇ ਕਿਵੇਂ ਆ ਬਾਈ ਦੱਸ?
ਹਾਂ ਬਈ, ਹੁਣ ਖੇਤੀ ਆਪਾਂ ਘਰ ਘਰ ਦੀ ਕਰਦੇ ਹਾਂ, ਪਹਿਲਾਂ ਵਾਹਣ ਠੇਕੇ ਤੇ ਰੱਖਦੇ ਹੁੰਦੇ ਸੀ, ਹੁਣ ਇੱਧਰਲੇ ਪਾਸੇ ਜ਼ਿਆਦਾ ਆਪਾਂ ਕਰਦੇ ਆਂਗੇ।
ਹਾਂਜੀ
ਹੁਣ ਆਪਾਂ ਨੂੰ ਐ ਰਹਿੰਦਾ ਚੱਲ ਵੀ ਬੱਕਰੀਆਂ ਦੋ ਹੋਰ ਵਧਾ ਦਿਆਂ ਇਸ ਸਾਲ, ਵੀ ਆਪਾਂ ਪੱਠਾਂ ਰੱਖ ਕੇ ਉਹਨਾਂ ਨੂੰ ਛੇਤੀ ਕ੍ਰੋਸ ਕਰਾ ਲੈਂਦੇ ਹਾਂ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ। ਲਓ ਬਾਈ, ਆਹ ਦਿਖਾਉਣੇ ਆ ਭੂਰੀਆਂ ਪੱਠਾਂ ਤੁਹਾਨੂੰ ਹਨਾ, ਬਹੁਤ ਹੀ ਲੈਂਥ ਲੋਂਥ ਪੱਠਾਂ, ਬਹੁਤ ਹਾਈਟ ਵਾਲੀਆਂ, ਲੰਮੀਆਂ ਬਹੁਤ ਆ। ਦੱਸਿਓ ਬਈ ਇਹ ਪੱਠਾਂ ਬਾਰੇ।
ਇਹ ਬਈ ਆਹ ਅੱਠ ਦੰਦ ਹੈਗੀ ਪੱਠ, ਆਹ ਛੇ ਦੰਦ ਹੈਗੀ ਹੁਣ ਬਈ।
ਠੀਕ ਹੈ ਜੀ। ਇਹ
ਸਕੀਆਂ ਭੈਣਾਂ ਆਈਆਂ ਅੱਗੇ ਪਿਛਲੇ ਸੂਏ ਦੀਆਂ ਇਹ ਬਈ।
ਸਕੀਆਂ ਭੈਣ ਇੱਕੋ ਬੱਕਰੀ ਦੀਆਂ ਨੇ?
ਹਾਂ ਬਈ, ਇੱਕੇ ਬੱਕਰੀ ਦੀਆਂ, ਵੱਡੀ ਬੱਕਰੀ ਦੀਆਂ।
ਠੀਕ ਹੈ ਬਈ। ਤੇ ਇਹ ਕਿਵੇਂ ਇੱਕ ਇੱਕ ਸੂਆ ਸੂਈਆਂ ਨੇ?
ਨਹੀਂ ਬਈ, ਆਹ ਤੀਜਾ ਸੂੰਦੀ ਹੈਗੀ ਹੁਣ, ਆਹ ਦੂਜਾ ਸੂੰਦੀ ਹੈ ਹੁਣ।
ਠੀਕ ਹੈ।
ਹਾਂਜੀ ਬਈ।
ਇੱਕ ਦੋ ਸੂਏ ਸੂਈ, ਇੱਕ ਇੱਕ ਸੂਆ ਸੂਈ ਹੈ।
ਹਾਂਜੀ ਬਈ।
ਬੱਚੇ ਕਿਹੋ ਜਿਹੇ ਕੱਢੇ ਬਈ ਇਹਨਾਂ ਨੇ?
ਬੱਚੇ ਬਈ ਇੱਥੇ ਫਿਰਦੀਆਂ ਪੱਠਾਂ ਦਿਖਾਉਣੇ ਆ, ਉਹਦੀਆਂ ਪੱਠਾਂ ਫਿਰਦੀਆਂ, ਇਹਦੇ ਬੱਚੇ ਸੇਲ ਹੋ ਗਏ ਸੀਗੇ ਪਿਛਲੇ ਸੂਏ।
ਲਓ ਬਈ ਇਹਨਾਂ ਦੀਆਂ ਪੱਠਾਂ ਦਿਖਾਏ। ਅੱਛਾ ਬਈ, ਬਈ ਲੈਂਥ ਬਹੁਤ ਹੈ ਪੱਠ ਦੀ ਹਨਾ, ਲੰਮੀ ਲੰਮੀ ਬਹੁਤ,
ਹਾਂਜੀ ਬਈ, ਇਹ ਵੱਡੇ ਬੱਕਰੇ ਦੀਆਂ, ਜਿਹੜਾ ਦੇਵ ਕੋਲੋਂ ਆਇਆ ਸੀ ਮਹਾਰਾਜ ਵਾਲੇ ਕੋਲੋਂ ਬੱਕਰਾ, ਉਸ ਬੱਕਰੇ ਦੀਆਂ ਪੱਠਾਂ ਇਹ ਚਿੱਟੇ ਮੂੰਹ ਵਾਲੇ ਦੀਆਂ ਬਈ।
ਚਿੱਟੇ ਮੂੰਹ ਵਾਲੇ ਦੇ।
ਹਾਂਜੀ ਬਈ।
ਇਹਨਾਂ ਦੀ ਮਾਂ ਕਿਹੋ ਜਿਹੀ ਸੀ?
ਮਾਂ ਬਈ ਨਾਗਰੀ ਆ ਸੀਗੀ ਆਪਣੇ ਕੋਲੇ, ਵੱਡੀਆਂ ਬੱਕਰੀਆਂ ਖੜੀਆਂ ਬਈ ਜਿੰਨੀਆਂ ਹੈਗੀਆਂ, ਛੇੜੀਆਂ ਹੀ ਨਹੀਂ।
ਆ ਆ ਗਈ ਬਈ ਮਾਂ। ਲਓ ਬਈ, ਜਿਹੜੀਆਂ ਬੱਕਰੀਆਂ ਤੋਂ ਬਾਈਆਂ ਨੇ ਕੰਮ ਸ਼ੁਰੂ ਕੀਤਾ ਸੀ ਨਾ, ਅੱਜ ਵੀ ਰੱਖੀ ਬੈਠੇ ਆਪਦੇ ਘਰੇ ਹਨਾ। ਦੇਖ ਲਓ, ਆ ਇਹਨਾਂ ਦੀ ਮਾਂ ਬਈ, ਆਪਦੇ ਤੇ ਲੈ ਗਈ ਰੰਗ ਮਾਂ ਹਨਾ ਬਈ।
ਹਾਂ ਬਾਈ, ਇਹ ਸਾਰੇ ਬੱਚੇ ਆਪਦੇ ਤੇ ਕੱਢਦੀ
ਹਾਂਜੀ ਬਈ, ਹਾਂ ਆਪਦੇ ਤੇ ਕੱਢ ਇਹ ਆਪਦੇ ਤੇ ਹੁੰਦੇ ਆ ਇਹਦੇ ਸਾਰੇ ਬੱਚੇ,
ਲਓ ਦੇਖੋ ਬਈ,
ਬੱਕਰਾ, ਪਤਾ ਨਹੀਂ ਕਿਹੋ ਜਿਹਾ ਛੱਡ ਗਈ ਇਹਨੇ।
ਨਾਗਰੇ ਹੀ ਸੁਣਨ।
ਇਹ ਬਾਈ ਕਿੰਨੇ ਸੂਏ ਸੂਪੀ ਵੱਡੀ ਬੱਕਰੀ?
ਇਹ ਬਈ ਆਪਣੇ ਕੋਲੇ ਛੇ ਸੂਏ ਸੂਪੀ ਮੌਕੇ ਦੀ, ਤੇ ਇਹਦੀ ਉਮਰ ਹੋ ਗਈ ਹੋਊਗੀ ਉਦੋਂ ਸੀਗੀ ਇਹ ਅੱਠ ਦੰਦ ਜਦੋਂ ਆਪਾਂ ਦੇਵ ਤੋਂ ਲੈ ਕੇ ਆਏ ਸੀਗੇ ਮਹਾਰਾਜ ਵਾਲੇ ਤੋਂ।
ਅੱਛਾ ਅੱਛਾ, ਇਹ ਦੇ ਮਹਾਰਾਜ ਦੇ ਘਰੋਂ ਆਈ ਸੀਗੀ।
ਹਾਂਜੀ ਬਾਈ, ਦੇਵ ਦੇ ਘਰੋਂ ਆਈ ਸੀਗੀ ਬੱਕਰੀ।
ਠੀਕ ਹੈ ਬਈ। ਦੇਖੋ ਬਈ ਆਹ ਪੱਠਾਂ ਦੇਖੋ ਹਨਾ, ਬਹੁਤ ਚੰਗੀਆਂ ਪੱਠਾਂ ਨੇ ਬਈ ਇਹ। ਦਿਖਾਇਓ ਬਈ, ਹੋਰ ਵੀ ਦਿਖਾ ਦਿਓ। ਇਹਦੇ ਬਾਰੇ ਦੱਸਿਓ ਬਈ, ਕਿਹੜੀ ਬੱਕਰੀ ਦੀ ਆ ਇਹ?
ਇਹ ਵੀ ਉਸੇ ਬੱਕਰੀ ਦੀ ਆ ਗਈ।
ਇਹ ਉਸ ਬੱਕਰੀ ਦੀ ਨਾਗਰੀ ਪੱਠ ਜਿਹੜੀ ਤੁਰ ਗਈ ਬਈ।
ਠੀਕ ਹੈ, ਜਿਹੜੀ ਲੰਮੀ ਜੀ ਆ ਪੱਠ ਉਹਦੀ ਆ ਗਈ।
ਹਾਂਜੀ, ਲੰਮੀ ਜੀ ਬਈ।
ਠੀਕ ਹੈ ਬਈ, ਬਹੁਤ ਸੋਹਣੀ ਪੱਠ ਆ ਬਈ।
ਆਹ ਤੇ ਇਹ ਦੋਵੇਂ ਪੱਠਾਂ ਉਸੇ ਦੀਆਂ ਹੀ ਆ ਬਈ, ਆਹ ਪਹਿਲੇ ਸੂਏ ਦੀ ਆ, ਆਹ ਦੂਜੇ ਸੂਏ ਦੀ ਆ ਬਈ।
ਠੀਕ ਹੈ ਬਈ। ਇਹ ਸੂਈ ਆ ਕਾਲੀ ਇੱਕ ਵਾਰੀ,
ਹਾਂਜੀ, ਇਹ ਬਈ
ਹਾਂ, ਇਹ ਸਵਾਲੀ।
ਬਹੁਤ ਚੰਗੀ ਪੱਠ ਆ ਬਈ।
ਸਵਾਲੀ ਸੀਗੀ ਪੱਠ।
ਇਹਦਾ ਪਿਓ ਕਿਹੜਾ ਸੀਗਾ ਬਈ ਆ ਕਾਲੀ ਪੱਠ ਦਾ?
ਇਹਦਾ ਪਿਓ ਉਹ ਸੀਗਾ ਬੇਗੇ ਵਾਲੇ ਦੇਵ ਤੋਂ ਬੱਕਰਾ ਆਇਆ ਸੀਗਾ ਜਿਹੜਾ ਬਈ।
ਠੀਕ ਹੈ ਬਈ। ਦੇਖੋ ਬਈ, ਸਿੰਗੀ ਸੁੰਗੀ ਬਹੁਤ ਮਗਰ ਨੂੰ ਆ ਹਨਾ, ਕੰਨ ਕੁੰਨ ਬਹੁਤ ਲੰਮਾ ਤੇ ਪਤਲੇ ਮੂੰਹ ਦੀ ਪੱਠ ਆ, ਜਿਵੇਂ ਪੁਰਾਣੀਆਂ ਜਾਤ ਵਾਲੀਆਂ ਬੱਕਰੀਆਂ ਹੁੰਦੀਆਂ ਸੀ ਨਾ, ਉਹਨਾਂ ਚੋਂ ਆ ਗਈ ਇਹ। ਦੇਖੋ ਹਾਈਟ ਵੀ ਬਈ ਚੰਗੀ ਹੈ ਇਹਦੀ ਹਨਾ,
ਹਾਂਜੀ ਬਾਈ, ਹਾਈਟ ਚੰਗੀ ਆ। ਹੁਣ ਇਹ ਚਾਰ ਦੰਦ ਹੋਈ ਹੈ ਬਾਈ। ਹਾਂ, ਚਾਰ ਦੰਦ ਹੋ ਗਈ ਬਾਈ।
ਚਾਰ ਦੰਦ ਹੋ ਗਈ। ਇਹਨੇ ਬੱਚਾ ਕਿਹੋ ਜਿਹਾ ਦਿੱਤਾ ਸੀ ਬਾਈ?
ਬੱਚਾ ਬਾਈ ਕਾਲੀ ਪੱਠ ਸੀਗੀ ਇਹਦੇ ਮਗਰ।
ਅੱਛਾ, ਲਓ ਜੀ, ਤੇ ਆਹ ਭੂਰੀ ਤਾਂ ਨਹੀਂ ਲਵਾਈ ਬਈ ਹਜੇ?
ਨਹੀਂ ਬਾਈ, ਇਹ ਤਾਂ ਖਾਲੀ ਫਿਰਦੀ ਆ ਪੱਠ ਜੀ।
ਠੀਕ ਹੈ ਜੀ। ਇਹਦਾ ਬਾਪ ਕਿਹੜਾ ਸੀ ਬਈ?
ਇਹਦਾ ਬਾਪ ਵੀ ਉਹੀ ਹੈ ਬਾਈ।
ਅੱਛਾ, ਸੇਮ ਹੀ ਆ।
ਹਾਂਜੀ ਬਾਈ, ਸੇਮ ਹੀ ਹੈ।
ਦੇਖੋ ਬਈ, ਬਹੁਤ ਸੋਹਣੀਆਂ ਪੱਠਾਂ ਨੇ, ਸਿੰਗ ਸੁੰਗ ਦੀਆਂ ਬਹੁਤ ਸੋਹਣੀਆਂ ਨੇ।
ਆਹ ਬਾਈ ਅੱਠ ਦੰਦ ਹੋ ਗਈ ਪੱਠ, ਇਹ ਬੇਗੇ ਵਾਲੇ ਦੇਵ ਦੇ ਘਰੋਂ ਆਈ ਸੀ ਇਹ ਪੱਠ ਵੀ।
ਅੱਛਾ, ਇਹ ਵੀ ਉਹਨਾਂ ਦੇ ਘਰੋਂ ਆਈ ਸੀ।
ਹਾਂਜੀ ਬਾਈ, ਇਹ ਵੀ ਘਰੋਂ ਆਈ ਸੀ। ਆਹ ਬੱਕਰੀ ਮਗਰ ਪੱਠ ਆਈ ਸੀ, ਇਹ ਛੇ ਦੰਦ ਹੋ ਗਈ ਹੁਣ ਬਾਈ ਪੱਠ।
ਠੀਕ ਆ ਬਾਈ। ਠੀਕ ਹੈ ਬਾਈ।
ਹਾਂਜੀ ਬਾਈ, ਇਹ ਵੀ ਬੇਗਿਓਂ ਆਈ ਸੀਗੀ ਬਾਈ, ਉਹਨਾਂ ਦੇ ਘਰੋਂ ਪੱਠ ਆਈ ਸੀ ਬੱਕਰੀ ਮਗਰ ਬਾਈ।
ਇਹ ਕਿੱਥੋਂ ਆਈ ਸੀ ਬਾਈ? ਅੱਛਾ, ਠੀਕ ਹੈ ਬਾਈ।
ਹਾਂਜੀ ਬਾਈ।
ਲਓ ਬਾਈ, ਬਾਈ ਜਦੋਂ ਤੁਸੀਂ ਲੈ ਕੇ ਆਏ ਹੋ ਤਾਂ ਬਾਪੂ ਦੇਵ ਵੀ ਜਿਉਂਦਾ ਹੋਊਗਾ ਹਨਾ?
ਹਾਂਜੀ ਹਾਂਜੀ ਬਾਈ, ਇਹ ਸਭ ਉਹਨੇ ਉਹਦੀ ਦੇਣ ਆਪਣੇ ਲਈ।
ਠੀਕ ਹੈ ਜੀ।
ਸਾਰੀਆਂ ਪੱਠਾਂ ਬੱਕਰੀਆਂ ਉਸੇ ਨੇ ਦਿੱਤੀਆਂ ਜਿੰਨੀਆਂ ਉਹਨੇ ਆਪਦੇ ਘਰੋਂ ਦੇ।
ਦੇਖ ਲਓ ਬਾਈ, ਬੱਕਰੀਆਂ ਦਾ ਸ਼ੌਂਕ ਇਹੋ ਜਿਹਾ ਹੁੰਦਾ ਹਨਾ, ਬੰਦਾ ਦੁਨੀਆ ਤੋਂ ਤੁਰ ਜਾਂਦਾ ਪਰ ਨਾਂ ਜਿਉਂਦਾ ਰੱਖਦੇ ਆ ਜਾਨਵਰ ਹਨਾ ਬਾਈ।
ਹਾਂਜੀ ਹਾਂਜੀ ਬਾਈ।
ਅੱਜ ਸਾਰੀ ਜ਼ਿੰਦਗੀ ਨਾਂ ਉਹਨਾਂ ਦਾ ਰਹੂਗਾ ਵੀ ਦੇਵ ਵਾਲੀ ਲਾਈਨ।
ਹਾਂਜੀ ਬਾਈ, ਜਿੰਨਾ ਚਿਰ ਜਾਨਵਰ ਰਹਿਣਗੇ ਆਪ ਰਵਾਂਗੇ ਉਹਨਾਂ ਚਿਰ। ਹਾਂ ਬਾਈ, ਦੇਵ ਸਦਾ ਨਾਲ ਆਪਣੇ।
ਹੂੰ। ਲਓ ਜੀ, ਦੇਖੋ ਬਾਈ। ਤੇ ਬਾਈ ਇੱਕ ਗੱਲ ਹੋਰ, ਜਿਵੇਂ ਆਪਾਂ ਸੁਣਦੇ ਆ ਵੀਡੀਓ 'ਚ ਵੀ ਕਹਿ ਦਿੰਦੇ ਆ, ਵੈਸੇ ਵੀ ਲੋਕ ਕਹਿੰਦੇ ਹੁੰਦੇ ਆ ਵੀ ਨਵੇਂ ਬੰਦੇ ਨਾਲ ਬੰਦੇ ਯਾਰ ਠੱਗੀ ਮਾਰ ਜਾਂਦੇ ਆ, ਚੰਗਾ ਜਾਨਵਰ ਨਹੀਂ ਦਿੰਦਾ ਕੋਈ।
ਹਾਂਜੀ ਬਾਈ,
ਤੁਹਾਡੇ ਕੋਲੇ ਜਿੰਨੀਆਂ ਬੱਕਰੀਆਂ ਬਾਹਰੋਂ ਆਈਆਂ ਸਾਰੀਆਂ ਚੰਗੀਆਂ ਹੀ ਨੇ।
ਸਾਰੀਆਂ ਚੰਗੀਆਂ ਬਾਈ, ਆਪਣੇ ਨਾਲ ਤਾਂ ਕਿਸੇ ਨੇ ਠੱਗੀ ਨਹੀਂ ਮਾਰੀ, ਆਪਾਂ ਐਵੇਂ ਕਹਿ ਦਈਏ ਹਨਾ ਵੀ ਜਿਵੇਂ ਨਵਾਂ ਕੰਮ ਸਟਾਰਟ ਕੀਤਾ ਸੀ ਆਪਾਂ, ਜਾਨਵਰ ਦੇ ਪੈਸੇ ਠੋਕ ਕੇ ਦਿੰਦੇ ਸੀ, ਅਗਲੇ ਨੂੰ ਕਹਿ ਵੀ ਦਿੰਦੇ ਸੀ ਜਾਨਵਰ ਠੋਕ ਕੇ ਦੇ ਦੇ, ਅਗਲੇ ਨੇ ਵੀ ਨਹੀਂ ਕੁਛ ਲੁਕੋ ਕੇ ਰੱਖਿਆ ਕਿਸੇ ਨੇ ਵੀ ਬਾਈ, ਦੇਵ ਨੇ ਨਹੀਂ ਰੱਖਿਆ।
ਹਾਂਜੀ। ਹੂੰ।
ਕਿ ਮਹਿੰਗੀਆਂ ਵੀ ਖਰੀਦੀਆਂ, ਵੱਡੀਆਂ ਦੋ ਤਿੰਨ ਬੱਕਰੀਆਂ ਹੱਥੋਂ ਫੜ ਕੇ ਲੈਤੀਆਂ ਦੇਵਤਾ ਇਹ ਤੋਂ।
ਮਹਿੰਗੀਆਂ ਵੀ ਖਰੀਦੀਆਂ ਹੋਣਗੀਆਂ ਤੁਸੀਂ? ਹਾਂ।
ਉਦੋਂ ਉਹ ਕਹਿੰਦਾ ਸੀ ਤੈਨੂੰ ਜੋ ਚੰਗੀ ਲੱਗਦੀ ਤੂੰ ਫੜ ਲੈ, ਮੈਂ ਰੇਟ ਬਾਅਦ ਚ ਕਰੂੰਗਾ।
ਜੇ ਆਪਾਂ ਬਈ ਦੇਖੀਏ, ਤੁਹਾਡਾ ਵੀ ਤਜਰਬਾ ਬਹੁਤ ਆ, ਵੀ ਵੇਚਣ ਵਾਲੇ ਨਾਲੋਂ ਖਰੀਦਣ ਵਾਲੇ 'ਚ ਕਮੀ ਜ਼ਿਆਦਾ ਹੁੰਦੀ ਆ ਹਨਾ।
ਹਾਂਜੀ ਹਾਂਜੀ ਬਾਈ,
ਜੇ ਮਹਿੰਗਾ ਵੀ ਜਾਨਵਰ ਆ ਗਿਆ, ਆਪਾਂ ਉਹਦੇ ਤੋਂ ਵੀ ਕਮਾਈ ਲੈ ਸਕਦੇ ਆ।
ਕਮਾਈ ਲੈ ਸਕਦੇ ਆ ਬਈ ਹਨਾ, ਕਮਾਈ ਲੈਣ ਦਾ ਵੀ ਢੰਗ ਹੁੰਦਾ ਹੈਗਾ ਹਨਾ। ਦੇਖੋ ਵੀ ਬੱਕਰਾ ਹੋਣਾ ਚਾਹੀਦਾ, ਮੇਨ ਮੁੱਦਾ ਮੈਂ ਤਾਂ ਇਹ ਜਾਣਦਾ।
ਹੂੰ।
ਜੇ ਬੱਕਰਾ ਹੁਣ ਆਪਾਂ ਬੱਕਰੀ ਲੈ ਲਈ, ਆਪਣੇ ਕੋਲੇ ਬੱਕਰਾ ਹੈ ਨਹੀਂਗਾ, ਬੱਕਰੀ ਚੰਗੀ ਲੈ ਲਈ, ਉਹ ਕਮਾਈ ਬੱਕਰੀ ਨਹੀਂ ਦਿੰਦੀ।
ਹਾਂਜੀ।
ਆਪਣੇ ਕੋਲੇ ਬੱਕਰਾ ਵੀ ਚਾਹੀਦਾ, ਬਰੀਡਰ ਮੌਕੇ ਦਾ ਚੰਗਾ ਹੋਣਾ ਚਾਹੀਦਾ।
ਨਹੀਂ ਦਿੰਦੇ। ਹਾਂਜੀ ਹਾਂਜੀ। ਤੇ ਇਹਨਾਂ ਨੇ ਬਈ ਬੱਚੇ ਕਿਹੋ ਜਿਹੇ ਦਿੱਤੇ ਆ?
ਇਹਦਾ ਬਈ ਬੱਚਾ ਅੰਦਰ ਬੈਠਾ ਗਿਆ, ਇੱਕ ਲਾਲ ਡੱਬਾ, ਇੱਕ ਪੱਠ ਫਿਰਦੀ ਇਹਦੀ ਬਾਹਰ।
ਠੀਕ ਹੈ।
ਹੁਣ ਇਹ ਕ੍ਰਾਸ ਹੈਗੀ ਮੌਕੇ ਦੀ ਬਈ।
ਲਓ ਬਈ, ਹੋਰ ਵੀ ਦਿਖਾ ਦਿੰਨੇ ਅੱਗੇ ਤੁਹਾਨੂੰ। ਇਹਨਾਂ ਚੋਂ ਤਾਂ ਨਹੀਂ ਸੇਲ ਬਈ ਕੋਈ?
ਇਹਨਾਂ ਚੋਂ ਇਹ ਦੋਵੇਂ ਕਰਦੇ ਆ ਬਾਅਦ ਚ
ਦੋਨੇ ਇਹ ਬਈ ਕਰ ਦੂਗਾ ਬਾਈ ਸੇਲ, ਨੰਬਰ ਦਿੱਤਾ ਸਕਰੀਨ ਤੇ, ਫੋਨ ਕਰ ਲਿਓ ਬਈ। ਆ ਗਈ ਬਈ ਕਾਲੀ ਡੱਬੀ ਹਨਾ, ਚੰਗੀ ਹਾਈਟ ਆ, ਚੰਗੀ ਲੈਂਥ ਆ ਬੱਕਰੀ ਦੀ, ਕੰਨ ਕੁੰਨ ਵੀ ਬਹੁਤ ਸੋਹਣਾ ਲੱਗਿਆ।
ਕਮਾਲ ਹੀ।
ਦੱਸਿਓ ਬਈ ਇਹਨਾਂ ਬਾਰੇ।
ਆ ਬਈ ਅੱਠ ਦੰਦ ਹੋਊਗੀ ਪੱਠ, ਤੇ ਇਹ ਸੂਣ ਵਾਲੀ ਆ ਹੁਣ ਮੌਕੇ ਤੇ ਤਿਆਰ ਹੈਗੀ, ਦਿਨਾਂ ਤਿਆਰੀ ਹੈ ਪੱਠ।
ਠੀਕ ਹੈ ਬਈ। ਠੀਕ ਹੈ। ਪਹਿਲਾਂ ਕਿੰਨੇ ਸੂਏ ਸੂਈ ਆ ਬਈ?
ਇਹ ਤਿੰਨ ਸੂਏ ਸੂਈ ਐ, ਐਤਕੀ ਚੌਥਾ ਸੂਆ ਸੂੰਦੀ ਹੈ ਬਈ।
ਠੀਕ ਹੈ। ਬੱਚੇ ਦੋ ਦੋ ਹੀ ਦਿੰਦੀ ਆ ਬਈ?
ਹਾਂਜੀ ਬਾਈ, ਦੋ ਬੱਚੇ।
ਪੇਟ ਤੋਂ ਬਈ ਬਹੁਤ ਸੋਹਣੀ ਆ ਬੱਕਰੀ, ਭਾਰੀ ਆ ਪੂਰੀ ਹਨਾ।
ਹਾਂਜੀ ਹਾਂਜੀ।
ਕਿਹੜੇ ਬੱਕਰੇ ਦੀ ਆ ਬਈ ਆਪ ਇਹ?
ਇਹ ਬਾਈ ਦੇਵ ਵਾਲੇ ਬੱਕਰੇ ਦੀ ਹੈ, ਚੈਣੇ ਵਰਗਿਆਂ ਤੋਂ ਬੱਕਰਾ ਹੈ ਜਿਹੜਾ ਮਹਾਰਾਜ ਵਾਲਿਆਂ ਤੋਂ ਬਾਈ।
ਠੀਕ ਹੈ, ਦੇ ਮਹਿਰਾਜ ਵਾਲੀ।
ਹਾਂਜੀ ਹਾਂਜੀ ਬਾਈ।
ਇਹ ਆਪਣੇ ਘਰ ਦੀ ਜੰਪ ਵਾਲੀ ਆ।
ਹਾਂਜੀ ਬਾਈ, ਆਪਣੇ ਘਰ ਦੀ ਜੰਪਲਾ ਪੱਠ ਇਹ।
ਠੀਕ ਹੈ। ਇਹ ਦੋਨੇ ਹੀ ਬਈ?
ਹਾਂਜੀ ਬਾਈ, ਦੋਵੇਂ ਪੱਠਾਂ।
ਠੀਕ ਹੈ। ਤੇ ਇਹਦੀ ਕੀ ਡਿਟੇਲ ਅਗਲੀ ਦੀ?
ਇਹ ਵੀ ਅੱਠ ਦੰਦ ਹੋ ਗਈ, ਇਹ ਤੀਜਾ ਸੂਆ ਹੁਣ ਸੂੰਦੀ ਹੈ ਬਾਈ।
ਠੀਕ ਹੈ ਬਈ। ਦੇਖੋ ਬਈ, ਬੱਕਰਿਆਂ ਵਰਗੀ ਬੱਕਰੀ ਆ ਹਨਾ, ਖੜਨੀ ਖੁੜਨੀ ਦੇਖੋ, ਬਹੁਤ ਚੰਗੀ ਆ ਬੱਕਰੀ ਜੀ।
ਹਾਂਜੀ ਬਾਈ।
ਇਹਨਾਂ ਚੋਂ ਹੈਗੀ ਸੇਲ ਬਾਈ ਕੋਈ?
ਨਹੀਂ ਬਾਈ, ਇਹਨਾਂ ਚੋਂ ਨਹੀਂ ਸੇਲ, ਇਹ ਘਰੂ ਪੱਠਾਂ ਆਈਆਂ ਬਾਈ।
ਇਹਨਾਂ ਚੋਂ ਨਹੀਂ ਬਾਈ ਕਹਿੰਦਾ ਸੇਲ।
ਇਹ ਬੱਚੇ ਆਪਾਂ ਸੇਲ ਕਰਦੇ ਆ ਇਹਨਾਂ ਦੇ।
ਇਹਨਾਂ ਦੇ ਬੱਚੇ ਆ।
ਇਹਨਾਂ ਦੇ ਬੱਚੇ ਸੇਲ।
ਇਹ ਆਪਾਂ ਨੂੰ ਵੀਹ ਦਿਨਾਂ ਤੱਕ ਸੂਣ ਵਾਲੀਆਂ ਆਪਣੇ ਕੋਲੇ।
ਹਾਂਜੀ, ਤਿਆਰ ਆ ਵੀਹ ਦਿਨਾਂ ਤੱਕ ਬਾਈ ਇਹ ਬੱਕਰੀ।
ਠੀਕ ਹੈ ਬਾਈ।
ਕਿਸੇ ਨੇ ਬੱਚੇ ਲੈਣੇ ਹੁਣ ਆਪਾਂ ਸੇਲ ਕਰਦੇ ਆ ਭਾਵੇਂ ਅਗਲਾ।
ਕਿਹੜੇ ਬੱਕਰੇ ਤੋਂ ਲੱਗੀਆਂ ਨੇ ਹੁਣ?
ਇਹ ਕਾਲੇ ਬੱਕਰੇ ਤੋਂ ਲੱਗੀਆਂ ਹੋਈਆਂ ਵੱਡੇ ਤੋਂ ਬਾਈ।
ਇਹ ਆਪਣੇ ਕੋਲੇ ਕਾਲਾ ਬੱਕਰਾ ਬਾਈ, ਚਿੱਟੇ ਮੂੰਹ ਦਾ ਸੀਗਾ ਵੱਡਾ ਬੋਕ, ਉਹਦਾ ਬੱਚਾ ਆਪਣੇ ਕੋਲੇ ਗਾ।
ਠੀਕ ਹੈ। ਬਰੀਡਰ ਬਾਈ ਤੁਹਾਨੂੰ ਦਿਖਾਵਾਂਗੇ, ਬਾਈ ਹੋਰਾਂ ਕੋਲ ਆ ਜੈਡ ਬਲੈਕ, ਉਹਦੇ ਤੋਂ ਲੱਗੀਆਂ ਨੇ। ਬੱਚੇ ਬੁੱਚੇ ਬਹੁਤ ਸੋਹਣੇ ਆਉਣਗੇ, ਕਿਉਂਕਿ ਬੱਕਰਾ ਵੀ ਤੇ ਬੱਕਰੀਆਂ ਵੀ ਪਿੱਛੋਂ ਜਾਤ ਦੀਆਂ ਚੰਗੀਆਂ ਨੇ ਹਨਾ। ਬੱਚੇ ਜਿਨ੍ਹਾਂ ਨੇ ਲੈਣਾ ਫਿਰ ਬਾਈ ਬੁੱਕ ਵੀ ਕਰ ਸਕਦੇ ਆ।
ਹਾਂਜੀ ਹਾਂਜੀ ਬਾਈ।
ਠੀਕ ਹੈ ਬਾਈ।
ਲੈ ਤੁਰ ਬਈ।
ਲਓ ਬਾਈ, ਇਹਨਾਂ ਬਾਰੇ ਦੱਸਿਓ ਹੁਣ ਲਾਲ ਡੱਬੀਆਂ ਪੱਠਾਂ ਬਾਰੇ ਕੀ ਡਿਟੇਲ।
ਇਹ ਵੱਡੀ ਬੱਕਰੀ ਦੀ ਪੱਠ ਆ ਬਾਈ, ਬੇਗੇ ਵਾਲੀ ਦੀ।
ਠੀਕ ਹੈ, ਜਿਹੜੀ ਉਹ ਕਾਲੀ ਡੱਬੀ ਆ।
ਹਾਂਜੀ ਬਾਈ, ਕਾਲੀ ਡੱਬੀ ਬੱਕਰੀ ਦੀ ਪੱਠ ਹੈਗੀ।
ਠੀਕ ਹੈ ਬਾਈ। ਤੇ ਦੰਦੋਂ ਕਿਵੇਂ ਆ ਬਾਈ ਇਹ?
ਦੰਦ ਬਾਈ ਚਾਰ ਦੰਦ ਹੋ ਗਈ ਇਹ ਪੱਠ ਹੁਣ।
ਚਾਰ ਦੰਦ ਪੱਠ ਆ ਬਾਈ। ਤੇ ਵੱਡੀ ਇਹ ਜਿਹੜੀ ਬੇਗੇ ਵਾਲੀ ਬੱਕਰੀ ਆ ਬਾਈ ਹੋਰਾਂ ਕੋਲੇ, ਉਹਦੀ ਪੱਠ ਆ ਇਹ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਤੇ ਇਹ ਸੂਣ ਚ ਕਿਵੇਂ ਆ ਬਾਈ ਹੁਣ?
ਇਹ ਹੁਣ ਦੂਜਾ ਸੂਆ ਲੱਗੀ ਆ ਗੱਭ ਬਾਈ, ਤਿੰਨ ਕੁ ਮਹੀਨਿਆਂ ਦੀ ਗੱਭ ਹੈਗੀ ਇਹ ਬਾਈ।
ਠੀਕ ਹੈ। ਅੱਛਾ, ਪਹਿਲਾਂ ਇੱਕ ਵਾਰੀ ਸੂਈ ਆ ਇਹ।
ਹਾਂਜੀ ਬਾਈ, ਪਹਿਲਾਂ ਸੂਪ ਹੀ ਇਹ ਚੋਰੀਓਂ ਲੱਗ ਗਈ ਸੀਗੀ ਪੱਠ।
ਠੀਕ ਹੈ। ਕਿਹੋ ਜਿਹਾ ਬੱਚਾ ਦਿੱਤਾ ਸੀ ਬਾਈ?
ਇਹਨੇ ਬਾਈ ਲਾਲ ਡੱਬੇ ਦਿੱਤੇ ਸੀਗੇ ਬਾਈ।
ਲਾਲ ਡੱਬੀ। ਤੇ ਆਹ ਬੱਕਰੀ ਬਾਈ?
ਇਹ ਵੀ ਅੱਠ ਦੰਦ।
ਇਹ ਵੀ ਅੱਠ ਦੰਦ ਆ ਬਾਈ।
ਇਹ ਅੱਠ ਦੰਦ ਆ ਹਨਾ।
ਹਾਂਜੀ ਬਾਈ।
ਇਹ ਕਿਵੇਂ ਆ ਬਾਈ ਹੁਣ, ਸੂਣ ਵਾਲੀ ਆ?
ਹਾਂਜੀ ਬਾਈ, ਹੁਣ ਤਿਆਰ ਆ ਸੂਣ ਤੇ, ਬਸ ਪੰਦਰਾਂ ਕੁ ਦਿਨ ਰਹਿ ਗਏ ਪੱਠ ਦੇ।
ਠੀਕ ਹੈ ਬਾਈ। ਕਿਹੋ ਜਿਹਾ ਰਿਜ਼ਲਟ ਕੱਢਦੀ ਆ ਇਹ?
ਇਹ ਲਾਲ ਡੱਬਾ ਹੀ ਬਾਈ।
ਲਾਲ ਡੱਬੇ।
ਹਾਂਜੀ ਬਾਈ।
ਤੇ ਦੋਨੇ ਬਾਈ ਕਿਹੜੇ ਬੱਕਰਿਆਂ ਤੋਂ ਲਵਾਈਆਂ ਇਹ?
ਇਹ ਬਾਈ ਆਹ ਤਾਂ ਕਾਲੇ ਬੱਕਰੇ ਤੋਂ ਲੱਗੀ ਹੋਈ ਹੈ ਬਾਈ, ਤੇ ਇਹ ਦੂਜੇ ਤੋਂ ਲੱਗੀ ਹੋਈ ਹੈ, ਚੈਣੇ ਤੋਂ ਆਇਆ ਜਿਹੜਾ ਹੁਣ ਬੱਕਰਾ ਬਾਈ ਪੰਮੇ ਵਾਲੇ ਬੱਕਰੇ ਦਾ।
ਹਾਂਜੀ, ਚੈਣੇ ਵਾਲੇ ਬੱਕਰੇ ਤੋਂ ਪੂਰੇ। ਠੀਕ ਹੈ ਬਾਈ। ਆ ਇਹਦੀ ਪਾਠੀ ਆ ਗਈ ਫਿਰ।
ਹਾਂਜੀ ਬਾਈ, ਇਹ ਇਹਦੀ ਪੱਠ ਹੈਗੀ ਬਾਈ।
ਆਹ ਦੇਖੋ ਬਈ ਰਿਜ਼ਲਟ ਹਨਾ।
ਇਹ ਬਾਈ ਚਾਰ ਬੱਚੇ ਸੀਗੇ, ਇੱਕ ਪੱਠ ਬਚੀ ਆਪਣੇ ਕੋਲੇ, ਤਿੰਨ ਮੁੱਕ ਗਏ
ਅੱਛਾ,
ਚਾਰ ਦਿੱਤੇ ਹੋਏ ਸੀਗੇ ਬਾਈ ਤਿੰਨ।
ਸੀਗੇ।
ਚਾਰ ਬੱਚੇ ਸੀਗੇ ਬੱਕਰੀ ਮਗਰ, ਬਾਈ ਕਹਿੰਦਾ ਇੱਕ ਪੱਠ ਬਚੀ ਆ। ਦੇਖੋ ਬਈ ਪੱਠ ਬਹੁਤ ਸੋਹਣੀ ਆ। ਕਿੰਨੇ ਮਹੀਨਿਆਂ ਦੀ ਹੋ ਗਈ ਬਈ ਇਹ?
ਇਹ ਬਾਈ ਹੋ ਗਈ ਸਾਢੇ ਛੇ ਮਹੀਨਿਆਂ ਦੀ ਪੱਠ ਹੋ।
ਸਾਢੇ ਛੇ ਮਹੀਨਿਆਂ ਦੀ। ਦੇਖੋ ਬਈ ਪੱਠ ਬਹੁਤ ਸੋਹਣੀ ਆ।
ਹਾਂਜੀ ਹਾਂਜੀ
ਇਹ ਰੱਖੀ ਹੋਈ ਆ ਬਈ ਇਹ ਤਾਂ?
ਹਾਂਜੀ ਬਾਈ, ਇਹ ਰੱਖੀ ਹੋਈ ਹੈ। ਇਹ ਵੱਡੇ ਬੱਕਰੇ ਦੀਆਂ ਪੱਠਾਂ ਨਾ, ਬੇਗੇ ਵਾਲੇ ਬੱਕਰੇ ਦੀਆਂ ਪੱਠਾਂ।
ਅੱਛਾ ਅੱਛਾ। ਲਓ ਬਈ ਆਹ ਜੋੜੀ ਆ ਗਈ ਦੇਖੋ। ਆਹ ਬੱਕਰੀਆਂ ਜਿਹੜੀਆਂ ਇਹ ਮਹਿਰਾਜ ਤੇ ਲਹਿਰੇ ਬੇਗੇ ਇਹਨਾਂ ਪਿੰਡਾਂ 'ਚ ਤੁਹਾਨੂੰ ਮਿਲਣਗੀਆਂ ਇਹੋ ਜਿਹੀਆਂ ਬੱਕਰੀਆਂ।
ਹਾਂਜੀ ਬਾਈ, ਉਹ ਸ਼ੇਰ।
ਬਾਬੂ ਬਾਠਾਂ ਵਾਲੀ ਲਾਈਨ ਤੇ ਦੇਵ ਲਹਿਰੇ ਬੇਗੇ ਵਾਲੀ ਲਾਈਨ ਨਾ, ਪੁਰਾਣੀਆਂ ਬੱਕਰੀਆਂ ਇਹ।
ਹਾਂ ਬਾਈ,
ਬਈ ਦੱਸਿਓ ਇਹਨਾਂ ਬਾਰੇ।
ਆਹ ਬਾਈ ਛੇ ਦੰਦ ਹੋ ਗਈ ਬਾਈ, ਇਹ ਹੁਣ ਕ੍ਰੋਸ ਆ ਮੌਕੇ ਦੀ।
ਠੀਕ ਹੈ ਜੀ। ਹਾਂਜੀ।
ਆਹ ਚਾਰ ਦੰਦ ਹੋ ਗਈ, ਇਹ ਸੂਪ ਹੀ ਬਾਈ ਹੁਣ, ਇਹ ਇਹਦੀ ਧੀ ਹੈਗੀ ਬਾਈ।
ਅੱਛਾ, ਇਹ ਲੱਗ ਗਈ ਸੀ। ਠੀਕ ਹੈ ਬਈ।
ਹਾਂਜੀ ਬਾਈ।
ਲਓ ਜੀ ਦੇਖੋ ਬਈ। ਤੇ ਇਹ ਬਈ ਕਿਹੜੇ ਬੱਕਰੇ ਦੀਆਂ ਇਹ ਆਪ?
ਇਹ ਵੱਡੇ ਬੱਕਰੇ ਦੀਆਂ, ਬੇਗੇ ਵਾਲੇ ਦੀਆਂ ਬਾਈ, ਚਿੱਟੇ ਮੂੰਹ ਵਾਲੇ ਦੀਆਂ, ਲਾਲ ਡੱਬੇ ਦੀਆਂ।
ਬੇਗੇ ਵਾਲੇ ਦੀਆਂ। ਬਹੁਤ ਸੋਹਣੀਆਂ ਬੱਕਰੀਆਂ ਨੇ ਬਈ ਦੇਖੋ ਹਨਾ। ਇਹਨਾਂ ਚੋਂ ਤਾਂ ਨਹੀਂ ਸੇਲ ਬਈ ਕੋਈ?
ਹਾਂਜੀ ਹਾਂਜੀ। ਨਹੀਂ ਬਾਈ, ਇਹਨਾਂ ਚੋਂ ਨਹੀਂ ਸੇਲ, ਇਹ ਘਰੂ ਪੱਠਾਂ।
ਲਓ ਜੀ, ਬਹੁਤ ਸੋਹਣੀਆਂ ਪੱਠਾਂ ਨੇ ਬਈ ਦੇਖ ਲਓ ਇੱਧਰ। ਤੇ ਲਓ ਹੁਣ ਤੁਹਾਨੂੰ ਕਾਲੀ ਦਿਖਾਉਣੇ ਆ। ਇੱਕ ਕਾਲੀ ਬੱਕਰੀ ਆ ਬਾਈ ਹੋਰਾਂ ਕੋਲੇ, ਚੰਗੀ ਹਾਈਟ ਹੂਈਟ ਬਹੁਤ ਚੰਗੀ ਆ, ਚਿੱਟੀ
ਆ ਵੀ
ਫੜ ਲੈਣਾ ਵੱਡੀ ਬੱਕਰੀ, ਉਹਦੇ ਨਾ ਹੀ ਪਾਉਂਦੇ ਝੋਲਾ।
ਅੱਖ ਦੇ ਵਿੱਚ ਆ ਹਨਾ। ਇਹ ਬੱਕਰੀ ਬਾਰੇ ਦੱਸਿਓ ਬਈ, ਕਾਲੀ ਬਾਰੇ।
ਇਹ ਤਾਂ ਦੋ ਦੰਦ ਹੋਊਗੀ ਇਹ ਤਾਂ ਪੱਠ ਨਾ।
ਨਾ ਚੌਕੀ
ਇਹ ਚਾਰ ਦੰਦ ਹੋ ਗਈ ਇਹ ਪੱਠ ਬਾਈ।
ਚਾਰ ਦੰਦ ਆ ਬਈ।
ਹਾਂਜੀ ਬਾਈ। ਤੇ ਇਹ ਬੇਗੇ ਵਾਲੇ ਬੱਕਰੇ ਦੀ ਪੱਠ ਹੀ ਹੈ।
ਇਹ ਕਿਹੜੇ ਬੱਕਰੇ ਦੀ ਆ ਬਈ ਇਹ? ਬੇਗੇ ਵਾਲੇ ਦੀ।
ਹਾਂਜੀ ਬਾਈ।
ਠੀਕ ਹੈ ਬਈ। ਕਾਲਾ ਵੀ ਸੂੰਦਾ ਫਿਰ ਉਹ ਨਾ?
ਹਾਂਜੀ ਬਾਈ, ਕਾਲਾ ਵੀ ਸੂੰਦਾ ਸੀਗਾ ਬਾਈ।
ਸੂਈ ਆ ਪਹਿਲਾਂ ਇਹ ਬਈ ਹੁਣ?
ਹਾਂ ਬਾਈ, ਇੱਕ ਸੂਆ ਲੈਤਾ ਪੱਠ ਤੋਂ ਇਹ ਤੋਂ, ਹੁਣ ਦੂਜੇ ਸੂਏ ਹੁਣ ਕ੍ਰਾਸ ਕਰਾਉਣੀ ਹੈ ਬਸ ਪੱਠ।
ਠੀਕ ਹੈ। ਅੱਛਾ, ਹਜੇ ਖਾਲੀ ਆ।
ਹਾਂਜੀ ਬਾਈ, ਖਾਲੀ ਫਿਰਦੀ ਉਹ।
ਤੇ ਬੱਚਾ ਇਹਨੇ ਕਿਹੋ ਜਿਹਾ ਦਿੱਤਾ ਸੀ?
ਇਹਨੇ ਬਾਈ ਕਾਲੀਆਂ ਡੱਬੀਆਂ ਪੱਠਾਂ ਦਿੱਤੀਆਂ ਸੀਗੀਆਂ ਬਾਈ ਦੋ।
ਠੀਕ ਹੈ ਬਈ। ਲਓ ਜੀ, ਇੱਕ ਹੋਰ ਆ ਗਈ ਕਾਲੀ, ਤੇ ਇਹਦਾ ਵੀ ਚਿੱਟਾ ਮੂੰਹ ਆ ਹਨਾ ਥੋੜਾ ਜਿਹਾ।
ਹਾਂਜੀ ਹਾਂਜੀ ਬਾਈ, ਇਹ ਵੱਡੇ ਬੱਕਰੇ ਦੀਆਂ ਦੇਵਕੇ ਵਾਲੇ।
ਲਓ ਜੀ ਦੇਖੋ, ਇਹਦੀ ਹਾਈਟ ਉਹਦੇ ਨਾਲੋਂ ਵੀ ਜ਼ਿਆਦਾ ਆ ਹਨਾ ਬਈ।
ਹਾਂਜੀ ਬਾਈ, ਇਹਦੀ ਹਾਈਟ ਜ਼ਿਆਦਾ ਉਹਦੇ ਨਾਲ।
ਇਹ ਕਿਵੇਂ ਆ ਬਈ ਦੰਦਾਂ ਤੋਂ?
ਇਹ ਬਾਈ ਅੱਠ ਦੰਦ ਹੋ ਗਈ ਪੱਠ ਹੁਣ।
ਅੱਠ ਦੰਦ।
ਹਾਂਜੀ ਬਾਈ।
ਲਓ ਜੀ ਦੇਖੋ, ਇੱਕ ਆ ਗਈ ਕਾਲੀ ਪੱਠ ਹਨਾ ਬਈ।
ਹਾਂਜੀ ਹਾਂਜੀ ਬਾਈ।
ਤੇ ਇਹ ਬਈ?
ਇਹ ਇਹ ਵੀ ਅੱਠ ਦੰਦ ਆ ਬਾਈ।
ਅੱਛਾ, ਦੋਨੇ ਅੱਠ ਦੰਦ ਹੀ ਆ।
ਹਾਂਜੀ ਹਾਂਜੀ ਬਾਈ।
ਲਓ ਜੀ, ਸੇਮ ਹੀ ਆ ਬਈ ਹਨਾ ਜਮਾਂ। ਦੇਖ ਲਓ, ਹਾਈਟ ਮਾੜੀ ਮੋਟੀ ਫਰਕ ਹੋਊਗੀ।
ਹਾਂਜੀ ਹਾਂਜੀ ਬਾਈ।
ਇਹ ਵੀ ਬਈ ਰੱਖੀਆਂ ਕਿ ਕਰ ਦੋਗੇ ਸੀ?
ਇਹ ਵੀ ਰੱਖੀਆਂ ਬਾਈ
ਰੱਖੀਆਂ ਹੋਈਆਂ ਨੇ ਬਈ, ਚੰਗੀਆਂ ਪੱਠਾਂ ਨੇ, ਵਧੀਆ।
ਇਹਨਾਂ ਦੇ ਬੱਚੇ ਸੇਲ ਕਰ ਦਿੰਦੇ ਹੁੰਦੇ ਆਪਾਂ।
ਬੱਚੇ। ਆ ਹੁਣ ਪੱਠ ਗਾਭੀ ਹੈਗੀ, ਟਾਈਮ ਥੋੜਾ ਹੀ ਰਹਿ ਗਿਆ ਪੱਠ ਦਾ ਸੂਣ।
ਜਿਹੜੇ ਭਰਾਵਾਂ ਨੇ ਇਹ ਬੱਕਰੀਆਂ ਦੇ ਬੱਚੇ ਲੈਣੇ ਆ ਬਈ, ਸਕਰੀਨਸ਼ਾਟ ਲੈ ਕੇ ਬਾਈ ਹੋਰਾਂ ਨੂੰ ਮੈਸੇਜ ਕਰ ਦਿਓ ਵੀ ਆਹ ਬੱਕਰੀ ਦੇ ਸਾਨੂੰ ਬੱਚੇ ਚਾਹੀਦੇ ਆ, ਉਹਦੇ ਬੱਚੇ ਤੁਹਾਨੂੰ ਮਿਲ ਜਾਣਗੇ।
ਪੱਠ ਦੂਜੀ ਦੋਵੇਂ ਇਸੇ ਦੀਆਂ ਦਿਖਾ ਦੇ।
ਤੇ ਅੱਗੇ ਤੁਹਾਨੂੰ ਛੋਟੀਆਂ ਪੱਠਾਂ ਦਿਖਾਉਣੇ ਆ ਕਾਲੀਆਂ, ਦੇਖੋ ਇੱਧਰ। ਰੰਗ ਬਈ ਫਿਰ ਸਾਰੇ ਰੱਖੀ ਬੈਠੇ ਹੋ ਤੁਸੀਂ ਹਨਾ?
ਹਾਂਜੀ ਹਾਂਜੀ ਬਾਈ। ਇਹ ਇਸੇ ਇਹ ਬਾਈ ਹੋ ਗਈਆਂ ਛੇ ਛੇ ਮਹੀਨਿਆਂ ਦੀਆਂ ਪੱਠਾਂ।
ਇਹ ਕਿੰਨੇ ਕਿੰਨੇ ਟਾਈਮ ਦੀਆਂ ਨੇ ਪੱਠਾਂ ਬਈ? ਅੱਛਾ, ਇਹ ਬੱਕਰੀ ਦੀਆਂ ਨੇ।
ਹਾਂ, ਇਸੇ ਬੱਕਰੀ ਦੀਆਂ ਦੋਵੇਂ ਬਾਈ।
ਅੱਛਾ, ਤੇ ਬੱਕਰੇ ਕਿਹੜੇ ਦੀਆਂ ਨੇ ਜੀ?
ਇਹ ਬੱਕਰੇ ਦੀਆਂ, ਕਾਲੇ ਬੱਕਰੇ ਦੀਆਂ ਬਾਈ ਆਪਣੇ ਦੀਆਂ।
ਕਾਲੇ ਬੱਕਰੇ ਦੀਆਂ। ਸੋਹਣਾ ਸੂੰਦਾ ਬਈ ਹਨਾ।
ਹਾਂਜੀ ਹਾਂਜੀ ਬਾਈ।
ਦੇਖੋ ਬਈ, ਆਹ ਬੱਕਰੀ ਦੀਆਂ ਤੇ ਆਹ ਪੱਠਾਂ ਨੇ। ਇਹ ਵੀ ਰੱਖੀਆਂ ਨੇ ਬਈ?
ਹਾਂਜੀ ਬਾਈ, ਇਹ ਵੀ ਘਰੇ ਰੱਖੀਆਂ ਹੋਈਆਂ ਆਪਾਂ।
ਦੇਖੋ ਬਈ, ਬਹੁਤ ਸੋਹਣੀਆਂ ਚੰਗੀਆਂ ਪੱਠਾਂ ਨੇ ਬੰਨ ਵਾਲੀਆਂ। ਲਓ ਜੀ ਬਈ, ਬੱਚਿਆਂ ਨੂੰ ਖੁਰਾਕ ਖਰੂਕ ਕੀ ਪਾਉਣੇ ਆ ਛੋਟਿਆਂ ਨੂੰ?
ਫੜ ਲਿਆ ਬਾਈ। ਖੁਰਾਕ ਬਾਈ ਮੱਕੀ ਪਾਉਣੇ ਆਪਾਂ, ਛੋਲਿਆਂ ਦਾ ਛਿਲਕਾ ਪਾਉਣੇ ਤੇ ਕਣਕ ਪਾਉਣੇ ਆ ਬਾਈ, ਤੇ ਬਾਕੀ ਡਾਣੀ ਡਾਣੀ ਪਾਉਣੇ ਆ ਬਾਈ।
ਹਾਂਜੀ। ਅੱਛਾ, ਬਾਕੀ ਜਿਹੜਾ ਦਾਣਾ ਹੈਗਾ ਉਹ ਡੇਲੀ ਪਾਉਣੇ ਹੋ?
ਡੇਲੀ ਪਾਉਣੇ ਪਾਉਣੇ ਹਾਂ ਬਾਈ ਸ਼ਾਮ ਨੂੰ।
ਇਹ ਚਰਾਈ ਤੇ ਲਿਆਉਂਦੇ ਹੋ ਛੋਟੇ ਬੱਚਿਆਂ ਨੂੰ?
ਹਾਂ ਬਾਈ, ਇਹ ਚਰਾਈ ਤੇ ਹੁਣ ਜਾਣ ਲੱਗੀਆਂ ਪੱਠਾਂ ਬਸ।
ਹਾਂ ਬਈ, ਇਹ ਚਾਰ ਮਹੀਨਿਆਂ ਤੋਂ ਬਾਅਦ ਅਸੀਂ ਛੱਡ ਲੈਂਦੇ ਹੁੰਦੇ ਹਾਂ ਬੱਚਾ ਨਾਲ।
ਆ ਹੁਣ ਵਧੀਆ ਹੈਗਾ ਬਾਹਰ, ਨਰਮਿਆਂ ਦੇ ਵੱਢ ਵੁੱਢ ਹੈਗੇ, ਹੁਣ ਪੱਠਾਂ ਜਾਂਦੀਆਂ ਬਾਹਰ।
ਠੀਕ ਹੈ ਬਾਈ। ਹਾਂਜੀ। ਤੇ ਡੀਵਰਮਿੰਗ ਬਾਈ ਕਿੰਨੇ ਟਾਈਮ ਬਾਅਦ ਕਰਦੇ ਹੋ ਬੱਚੇ?
ਡੀਵਰਮਿੰਗ ਤਾਂ ਬਾਈ ਟਾਈਮ ਟੂ ਟਾਈਮ ਹੀ ਕਰਦੇ ਆਪਾਂ। ਛੋਟੇ ਬੱਚਿਆਂ ਨੂੰ ਮੈਂ ਬਹੁਤ ਘੱਟ ਡੀਵਰਮਿੰਗ ਕਰਦਾ, ਹੁਣ ਕਰੂੰਗਾ ਇਹਨਾਂ ਦਾ ਹੁਣ ਟਾਈਮ ਹੈਗਾ, ਪਹਿਲੀ ਡੀਵਰਮਿੰਗ ਹੁਣ ਕਰਾਂ ਇਹਨਾਂ ਦੀ ਬਾਈ।
ਠੀਕ ਹੈ ਬਾਈ। ਲਓ ਆਹ ਪੱਠ ਦਿਖਾਉਣੇ ਆ ਬਾਈ, ਬਹੁਤ ਚੰਗੀ ਪੱਠ ਆ ਨਾ।
ਹਾਂਜੀ, ਇਹ ਬਾਈ ਹੋ ਗਈ ਸਾਢੇ ਕੁ ਪੰਜ ਮਹੀਨਿਆਂ ਦੀ ਪੱਠ ਹੈ ਇਹ ਬਾਈ।
ਕਿੰਨੇ ਟਾਈਮ ਦੀ ਹੋ ਗਈ ਬਾਈ ਇਹ? ਕਿਹੜੇ ਬੱਕਰੇ ਦੀ ਆ ਇਹ?
ਇਹ ਬਾਈ ਕਾਲੇ ਬੱਕਰੇ ਦੀ ਪੱਠ ਆਪਣੀ।
ਕਾਲੇ ਬੱਕਰੇ ਦੀ ਪੱਠ ਆ ਬਈ, ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਆ ਦੇਖੋ ਹਨਾ।
ਹਾਂਜੀ ਹਾਂਜੀ
ਬਾਕੀ ਰੰਗ ਰੁੰਗ ਦੀ, ਮੂੰਹ ਦੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ
ਦੇਖੋ ਬਈ। ਲਓ ਜੀ ਬਈ, ਹੋਰ ਦਿਖਾ ਦਿਓ। ਲਓ ਆ ਮੱਖੀ ਚੀਨੀ ਵੀ ਰੱਖੀ ਬੈਠਾ ਬਾਈ ਇੱਕ ਹਨਾ।
ਹਾਂਜੀ ਹਾਂਜੀ ਬਾਈ, ਮੱਖੀ ਚੀਨੀ ਬਾਈ।
ਲਿਆਓ ਬਈ ਅੱਗੇ ਇਹਨੂੰ। ਮੱਖੀ ਚੀਨੀ ਬਈ ਕਿਹੜੀ ਬੱਕਰੀ ਦੀ ਆ ਇਹ?
ਇਹ ਬਾਈ ਬੱਕਰੀ ਲੈਤੀ ਹੋਈ ਹੈ ਆਪਣੀ ਬੱਕਰੀ ਮੁੱਲ।
ਅੱਛਾ, ਲਓ ਬਈ ਦੇਖੋ, ਮੱਖੀ ਚੀਨੀ ਆ ਬਈ ਪੱਠ ਬਹੁਤ ਸੋਹਣੀ, ਚਿੱਟੀ ਅੱਖ ਦੇ ਵਿੱਚ ਆ ਤੇ ਸਿੰਗ ਸੁੰਗ ਦੀ ਕੁਆਲਿਟੀ ਦੇਖੋ ਇਹਦੀ, ਬਹੁਤ ਚੰਗੀ ਆ ਬਈ ਸਿੰਗੀ ਦੀ।
ਹਾਂਜੀ ਬਾਈ।
ਦੇਖੋ ਬਈ, ਇਹ ਸੂਈ ਆ ਆਪਣੇ ਕੋਲੇ ਬਈ?
ਹਾਂਜੀ ਬਾਈ, ਪਹਿਲਾਂ ਵਾਲੀ ਪੱਠ ਹੈਗੀ, ਹੁਣ ਕ੍ਰੋਸ ਹੈਗੀ ਇਹ ਮੌਕੇ ਦੀ।
ਅੱਛਾ, ਹੁਣ ਦੁਬਾਰੇ ਕ੍ਰੋਸ ਆ।
ਆਹ ਸੀਗੀ ਪਹਿਲਾਂ ਵਾਲੀ ਪੱਠ ਇਹਦੀ ਮੱਖੀ।
ਇਹਦੇ ਨਾਲ ਆ ਪੱਠ ਆ, ਦੇਖੋ ਪੱਠ ਮਾਂ ਨਾਲੋਂ ਵੀ ਸੋਹਣੀ ਬਣੂਗੀ।
ਹਾਂਜੀ ਬਾਈ।
ਦੇਖੋ ਬਈ, ਚਿੱਟੀ ਅੱਖ ਦੇ ਵਿੱਚ ਆ ਹਨਾ।
ਹਾਂਜੀ ਹਾਂਜੀ ਬਾਈ।
ਲਓ ਜੀ, ਤੇ ਆਹ ਬਈ ਡੱਬੀ?
ਇਹ ਡੱਬੀ ਬੱਕਰੀ ਹੈ ਬਾਈ, ਇਹ ਵੱਡੇ ਬੱਕਰੇ ਦੀ ਬੱਕਰੀ ਹੈ, ਚਿੱਟੇ ਮੂੰਹ ਵਾਲੇ ਦੀ।
ਅੱਛਾ, ਚਿੱਟੇ ਮੂੰਹ ਵਾਲੀ ਦੇ ਘਰੂ ਪੱਠ ਆ ਇਹ।
ਹਾਂਜੀ ਬਾਈ, ਇਹ ਘਰੂ ਪੱਠ।
ਠੀਕ ਹੈ ਜੀ। ਸੂਈ ਆ ਬਈ ਇਹ ਪਹਿਲਾਂ?
ਹਾਂਜੀ ਹਾਂਜੀ ਬਾਈ, ਆਪਣੇ ਕੋਲੇ ਬੱਚੇ ਆ ਦੋ ਖੜੇ।
ਇਹ ਸੂਈ ਆ ਬਈ, ਇਹਦੇ ਬੱਚੇ ਆਪਣੇ ਕੋਲੇ ਦੋ। ਇਹ ਹੁਣ ਗੱਭਣ ਚ ਆਈ ਆ, ਮਹੀਨਾ ਕੀ ਹੋਇਆ ਹਜੇ।
ਅੱਛਾ ਅੱਛਾ,
ਇਹ ਬਾਈ ਚੈਨੇ ਕੋਲੋਂ ਆਇਆ ਬੱਕਰਾ, ਉਹ ਤੋਂ ਆਈ ਆ।
ਠੀਕ ਹੈ ਬਾਈ, ਬਹੁਤ ਚੰਗੀ ਬੱਕਰੀ।
ਹਾਂ, ਇਹਦੇ ਤੈਨੂੰ ਅੱਗੇ ਬੱਚੇ ਵੀ ਦਿਖਾਵਾਂਗੇ। ਦੋ ਬੱਕਰੇ ਬਾਹਰ ਖੜੇ ਹੈਗੇ ਪੂਰੇ ਟੌਪ ਦੇ ਹੈਗੇ ਤੇ ਦੋ ਆਪਣੇ ਕੋਲੇ ਖੜੇ ਹੈਗੇ, ਤੁਹਾਨੂੰ ਗਾਂਹ ਵੀਡੀਓ 'ਚ ਦੱਸਾਂਗੇ।
ਅੱਛਾ, ਠੀਕ ਹੈ ਜੀ। ਲਓ ਬਾਈ, ਅੱਗੇ ਹੋਰ ਬੱਚੇ ਦਿਖਾਉਣੇ ਤੁਹਾਨੂੰ, ਦੋ ਪੱਠਾਂ ਡੱਬੀਆਂ, ਲਾਲ ਡੱਬੀਆਂ।
ਆਹ ਆ ਗਈਆਂ ਪੱਠਾਂ।
ਦੇਖੋ ਬਾਈ, ਕਿੰਨੇ ਕਿੰਨੇ ਟਾਈਮ ਦੀਆਂ ਬਾਈ ਇਹ?
ਇਹ ਬਾਈ ਚਾਰ ਚਾਰ ਕੁ ਮਹੀਨਿਆਂ ਦੀਆਂ ਹੋਈਆਂ ਇਹ ਪੱਠਾਂ ਦਾ ਜੀ ਬਾਈ।
ਠੀਕ ਹੈ ਜੀ। ਇਹ ਵੀ ਰੱਖੀਆਂ ਹੋਈਆਂ ਨੇ ਬਾਈ?
ਹਾਂਜੀ ਬਾਈ, ਇਹ ਰੱਖੀਆਂ ਹੋਈਆਂ ਪੱਠਾਂ।
ਘਰੋਂ ਪੱਠਾਂ ਨੇ ਬਾਈ। ਇੱਕ ਆਹ ਦੇਖ ਲਓ, ਆਹ ਉਦੋਂ ਵੀ ਸੋਹਣੀ ਆ ਗਈ।
ਹਾਂਜੀ ਬਾਈ, ਘਰੋਂ।
ਲਓ ਜੀ, ਜਿਹੜਾ ਲਹਿਰੇ ਬੇਗਿਆਂ ਕੋਲੇ ਬੱਕਰਾ ਹੁੰਦਾ ਸੀ ਹਨਾ ਬਾਈ, ਉਹਦੀ ਪੱਠ ਆ ਗਈ ਇਹ ਬਾਈ।
ਹਾਂਜੀ ਹਾਂਜੀ ਬਾਈ, ਉਹਦੀ ਹੈਗੀ ਇਹ ਪੱਠ ਬਾਈ।
ਦੱਸਦੀਆਂ ਨੇ ਪੱਠਾਂ ਆਪ ਹੀ ਇਹ।
ਹਾਂਜੀ ਬਾਈ, ਆਹ ਸਾਰੀਆਂ ਪੱਠਾਂ ਹੀ ਉਹਦੀਆਂ ਆਪਣੇ ਕੋਲੇ। ਐਦੂ ਪਹਿਲਾਂ ਵਾਲਾ ਸੂਆ ਜਿੰਨੀਆਂ ਵੀ ਪੱਠਾਂ ਸੀ ਸਾਰੀਆਂ ਉਸੇ ਦੀਆਂ ਹੀ ਸੀਗੀਆਂ।
ਹੂੰ, ਦੇਖੋ ਜੀ, ਬਹੁਤ ਹੀ ਚੰਗੀਆਂ ਪੱਠਾਂ ਨੇ ਬਾਈ ਇਹ। ਸਾਰੀਆਂ ਇੱਕੋ ਜਿਹੀ ਉਮਰ ਦੀਆਂ ਲੱਗਦੀਆਂ ਬਾਈ ਹਨਾ ਇਹ?
ਉਹ ਚੱਕ ਲਿਆ।
ਹਾਂ ਬਈ, ਇੱਕੋ ਜਿਹੀਆਂ ਆਪਣੇ ਕੋਲੇ ਪੈਂਤੀ ਪੱਠਾਂ, ਇਹ ਇੱਕੋ ਜਿਹੀਆਂ ਜਮਾ।
ਹਾਂਜੀ ਹਾਂਜੀ ਬਾਈ, ਇੱਕੇ ਉਮਰ ਦੀਆਂ। ਹੋ ਬੈਠ।
ਅੱਛਾ ਬਾਈ, ਲਓ ਜੀ ਬਾਈ, ਫਿਰ ਹੁਣ ਆਪਣਾ ਬਰੀਡਿੰਗ ਤੇ ਕੰਮ ਆ ਹਨਾ?
ਹਾਂਜੀ ਬਾਈ, ਆਪਾਂ ਬਰੀਡਿੰਗ ਤੇ ਕੀਤਾ ਤੇ ਬਰੀਡਿੰਗ ਤੇ ਹੀ ਕਰਨਾ ਅੱਗੇ ਤੱਕ ਵੀ ਬਾਈ।
ਠੀਕ ਹੈ, ਸੇਲ ਪਰਚੇਜ ਨਹੀਂ ਕਰਦੇ ਕੋਈ?
ਨਹੀਂ ਬਾਈ, ਸੇਲ ਪਰਚੇਜ ਬਸ ਵੀ ਕੋਈ ਦੋ ਚਾਰ ਬੱਕਰੀਆਂ ਹਨਾ ਘਰੋਂ ਦੇ ਦਿੰਨੇ ਆਪਾਂ। ਆ ਵੀ ਪੱਠ ਹੈਗੀ ਬਾਈ, ਇਹ ਛੇ ਕੁ ਮਹੀਨਿਆਂ ਦੀ ਹੋ ਗਈ ਬਾਈ ਹੁਣ।
ਲਓ ਬਾਈ, ਇਹ ਛੇ ਮਹੀਨਿਆਂ ਦੀ ਪੱਠ ਆ, ਚਿੱਟੇ ਮੂੰਹ ਦੀ ਬਾਈ, ਬਹੁਤ ਚੰਗੀ ਪੱਠ ਆ।
ਹਾਂਜੀ ਹਾਂਜੀ ਬਾਈ,
ਦੇਖੋ ਬਾਈ,
ਇਹ ਸਾਰੀਆਂ ਉਸੇ ਬੱਕਰੀ ਦੀਆਂ ਪੱਠਾਂ ਬਾਈ।
ਲਓ ਜੀ। ਤੇ ਬਾਈ ਜੇ ਕਿਸੇ ਨੇ ਹੁਣ ਕੋਈ ਬੱਚਾ ਲੈਣਾ ਆਪਣੇ ਕੋਲੋਂ, ਬੱਕਰਾ ਕੋਈ ਬੱਕਰੀ ਹਨਾ, ਤਾਂ ਜ਼ਿਆਦਾ ਆਪਾਂ ਕਿਹੜੇ ਮਹੀਨੇ ਸੇਲ ਕਰਦੇ ਹਾਂ?
ਹਾਂਜੀ ਹਾਂਜੀ
ਹੁਣ ਵੀ ਆਪਣੇ ਕੋਲ ਹੈਗੇ ਆ?
ਬਾਈ, ਹੁਣ ਵੀ ਸਮਾਂ, ਹੁਣ ਵੀ ਆਪਾਂ ਸੇਲ ਕਰਾਂਗੇ ਬਾਈ। ਹੁਣ ਪੱਠਾਂ ਫਿਰਦੀਆਂ ਆਪਣੇ ਕੋਲੇ, ਕੁਝ
ਹੁਣ ਸੂਆ ਪੈ ਜੂ।
ਹਾਂਜੀ
ਕੁ ਹੈਗੀਆਂ ਨਾਲ ਪੱਠਾਂ ਪੰਜ ਸੱਤ ਸੇਲ ਕਰਨ ਵਾਲੀਆਂ, ਬਾਕੀ ਹੁਣ ਸੂਆ ਪੈਣ ਵਾਲਾ ਆਪਣੇ ਕੋਲੇ ਮੌਕੇ ਦਾ।
ਹਾਂਜੀ, ਠੀਕ ਹੈ ਬਾਈ।
ਇੱਕ ਬੱਕਰੀ ਸੂਪੀ ਤੇ ਬਾਕੀ ਬੱਕਰੀਆਂ ਹੁਣ ਦਿਨਾਂ ਤੇ ਆ ਬਾਈ, ਪੰਦਰਾਂ ਬੱਕਰੀ।
ਹਾਂਜੀ, ਤੇ ਆਪਣਾ ਪਿੰਡ ਦੱਸ ਦਿਓ ਬਾਈ ਕਿੱਥੇ ਜੇ ਪੈਂਦਾ?
ਪਿੰਡ ਆਪਣਾ ਮਿੱਠੜੀ ਆ ਬਾਈ, ਸਰਸਾ ਰੋਡ ਦੇ ਉੱਤੇ, ਚੋਰ ਮਾਰ ਤੋਂ ਅੱਠ ਕਿਲੋਮੀਟਰ ਪਿੱਛੇ ਪੈਂਦਾ ਇਹ, ਡੱਬ ਵਾਲੀ ਰੋਡ ਤੇ ਪੈਂਦਾ ਜੀ।
ਹਾਂਜੀ, ਡੱਬ ਵਾਲੀ ਸਰਸਾ ਰੋਡ ਤੇ, ਮੇਨ ਰੋਡ ਤੇ ਆ ਬਾਈ ਹਨਾ।
ਹਾਂਜੀ ਹਾਂਜੀ, ਮੇਨ ਰੋਡ ਤੇ, ਫੋਰ ਲੈਨ ਤੇ ਆ ਬਾਈ। ਹਾਂਜੀ ਹਾਂਜੀ।
ਲਓ ਜੀ, ਦੇਖੋ ਆ ਆਈਆਂ ਦੋ ਬੱਕਰੀਆਂ ਹੋਰ।
ਲੈ
ਦੱਸਿਓ ਬਾਈ ਇਹਨਾਂ ਬਾਰੇ।
ਇਹ ਅੱਠ ਅੱਠ ਦੰਦ ਹੋ ਗਈਆਂ ਦੋਵੇਂ ਬਾਈ।
ਠੀਕ ਹੈ ਬਾਈ। ਕਿਵੇਂ ਖਾਲੀ ਗੱਭਣ ਕਿਵੇਂ ਆ ਇਹ?
ਇਹ ਬਾਈ ਸੂਈ ਹੋਈ ਆ ਮੌਕੇ ਦੀ, ਹੁਣ ਇਹਦੇ ਪੱਠਾਂ ਫਿਰਦੀਆਂ ਉੱਥੇ ਮਗਰ ਦੋ ਪੱਠਾਂ ਫੜੀ ਬਿੱਲਿਆਂ ਦੀਆਂ।
ਠੀਕ ਹੈ ਬਾਈ। ਤੇ ਆਹ ਦੂਜੀ ਬਾਈ?
ਇਹ ਵੀ ਅੱਠ ਦੰਦ।
ਇਹ ਵੀ ਅੱਠ ਦੰਦ ਹੋ ਗਈ ਪੱਠ ਬਾਈ।
ਇਹ ਵੀ ਅੱਠ ਦੰਦ ਆ ਗਈ।
ਹਾਂਜੀ ਬਾਈ,
ਇਹ ਕਿਵੇਂ ਸੂਈ ਹੈ ਕਿ ਖਾਲੀ ਹੈ ਜੀ?
ਇਹ ਸੂਈ ਹੋਈ ਆ, ਹੁਣ ਗੱਭਣਾ ਮਹੀਨੇ ਦੀ।
ਠੀਕ।
ਹੁਣ ਕ੍ਰਾਸ ਕਰਵਾਈ ਆ ਬਾਈ ਇਹ ਪੱਠ,
ਬੱਚੇ ਹੈਗੇ ਇਹਦੇ ਨਾਲ?
ਇਹਦਾ ਬੱਚਾ ਹੈ ਨਹੀਂ, ਸੇਲ ਹੋ।
ਸੇਲ ਹੋ ਗਿਆ ਬਾਈ।
ਲਓ ਜੀ।
ਆਹ ਇਹਦੀਆਂ ਪੱਠਾਂ ਆ ਗਈਆਂ ਬਾਈ, ਇੱਕ ਇਹਦੀ ਪੱਠ ਇਹ ਆ ਗਈ ਇੱਕ।
ਅੱਛਾ ਬਾਈ, ਆ ਇਹਦੀ ਪੱਠ ਆ ਗਈ, ਕਾਲੀ ਪੱਠ ਆ।
ਹਾਂਜੀ ਬਾਈ, ਇੱਕ ਇਹਦੀ ਪਹਿਲਾਂ ਕਾਲੀ ਪੱਠ ਆਈ ਸੀਗੀ, ਉਹ ਕਾਲੀ ਬੱਕਰੀ ਨਾਲ ਉਹ ਪੱਠ ਇਹਦੀ ਸੀਗੀ ਬਾਈ।
ਠੀਕ ਹੈ ਜੀ, ਇਹ ਵੀ ਚੰਗੀ ਆ ਪੱਠ ਬਾਈ।
ਹਾਂਜੀ ਬਾਈ,
ਲਓ ਜੀ, ਹੋਰ ਦਿਖਾ ਦਿਓ ਬਾਈ।
ਆਹ ਤੁਹਾਨੂੰ ਲਾਲ ਡੱਬੀ ਪੱਠ ਦਿਖਾਉਣੇ ਆ ਬਈ ਹਨਾ, ਬਹੁਤ ਚੰਗੀ ਪੱਠ ਆ ਵੀ।
ਆਹ ਆ ਗਈਆਂ ਪੱਠਾਂ ਬਾਈ।
ਇਹ ਬਈ ਕਿੰਨੇ ਕਿੰਨੇ ਟਾਈਮ ਦੀਆਂ ਨੇ?
ਇਹ ਹੋ ਗਈਆਂ ਬਾਈ ਗਿਆਰਾਂ ਗਿਆਰਾਂ ਮਹੀਨਿਆਂ ਦੀਆਂ ਪੱਠਾਂ ਹੁਣ।
ਠੀਕ ਹੈ ਜੀ, ਗਿਆਰਾਂ ਗਿਆਰਾਂ ਮਹੀਨਿਆਂ ਦੀਆਂ ਬਈ ਖੀਰੀਆਂ ਪੱਠਾਂ ਨੇ।
ਹਾਂਜੀ ਹਾਂਜੀ ਬਾਈ।
ਇਹਦਾ ਰੰਗ ਬਈ ਬਹੁਤ ਗੂੜਾ ਆ ਗਿਆ ਡੱਬ ਹਨਾ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਬਾਈ।
ਇਹਦੀ ਮਾਂ ਕਿਹੋ ਜੀ ਸੀਗੀ?
ਇਹਦੀ ਮਾਂ ਬਾਈ ਇਹਨਾਂ ਦੀ ਇੱਕ ਮਾਂ ਹੀ ਆ, ਲਾਲ ਡੱਬੀ ਮਾਂ ਸੀਗੀ ਇਹਨਾਂ ਦੀ।
ਇੱਕ ਮਾਈ ਹੈ ਨਾ ਜੀ ਦੋਨਾਂ ਦੀ ਲਾਲ ਡੱਬੀ।
ਉਹ ਬੱਕਰੀ ਮਰ ਗਈ, ਥੋੜਾ ਜਿਹਾ ਚਿਰ ਹੋ ਗਿਆ ਪਹਿਲਾਂ ਪੱਠ।
ਅੱਛਾ ਅੱਛਾ,
ਇਹ ਬੇਗੇ ਵਾਲੀ ਲਾਈਨ ਚੋਂ ਆ ਗਈਆਂ ਪੱਠਾਂ, ਉਹ ਵੱਡੀ ਬੱਕਰੀ ਦੀ ਪੱਠ ਸੀਗੀ ਬਾਈ।
ਠੀਕ ਹੈ, ਠੀਕ ਠੀਕ ਹੈ ਬਈ। ਤੇ ਬਾਈ ਬਹੁਤ ਚੰਗੇ ਜਾਨਵਰ ਆ ਬਾਈ ਹੋਰਾਂ ਕੋਲੇ ਹਨਾ ਬਾਈ। ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ, ਇੰਨੀਆਂ ਚੰਗੀਆਂ ਬੱਕਰੀਆਂ ਰੱਖੀ ਬੈਠੇ ਹੋ, ਨਸਲ ਨੂੰ ਸਾਂਭਿਆ ਹੋਇਆ। ਬਾਕੀ ਬਾਈ ਦੇਵ ਜਿਹੜੇ ਲਹਿਰੇ ਬੇਗੇ ਵਾਲੇ ਕਾਲ ਚਲਾਣਾ ਕਰ ਗਏ, ਉਹਨਾਂ ਦਾ ਨਾਮ ਵੀ ਤੁਸੀਂ ਜਿਉਂਦਾ ਰੱਖ ਰਹੇ ਹੋ ਹਨਾ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਜਿੰਨਾ ਚਿਰ ਆਪਾਂ ਕੰਮ ਕਰਾਂਗੇ ਤੇ ਜਿੰਨਾ ਚਿਰ ਰਹਾਂਗੇ ਬਾਈ ਨਾ ਉਹਦਾ ਅੱਗੇ ਆਊਗਾ, ਕਿਉਂਕਿ ਆਪਾਂ ਨੂੰ ਜਾਨਵਰ ਦਿੱਤੇ ਆ, ਆਪਾਂ ਨਾ ਨਾ ਲਵਾਂਗੇ ਤਾਂ ਉਹਨਾਂ ਨੂੰ ਤਾਂ ਪਤਾ ਵੀ ਹਾਂ ਸਾਥੋਂ ਜਾਨਵਰ ਗਏ ਹੈਗੇ।
ਨਹੀਂ ਤਾਂ ਅੱਜ ਕੱਲ੍ਹ ਬੰਦਾ ਜਾਨਵਰ ਲਿਆ ਕੇ ਨਾਂ ਨਹੀਂ ਲੈਂਦਾ। ਹੂੰ
ਜੋ ਚੀਜ਼ ਆਈ ਗਈ ਆ ਉਹ ਤਾਂ ਪਤਾ ਹੁੰਦਾ ਬਾਈ, ਸਾਰਿਆਂ ਨੂੰ ਪਤਾ ਵੀ।
ਹਾਂਜੀ ਹਾਂਜੀ, ਬਿਲਕੁਲ ਬਾਈ ਬਿਲਕੁਲ।
ਬਾਕੀ ਮੇਰਾ ਸਾਰਿਆਂ ਨੂੰ ਪਤਾ ਵੀ ਹਾਂ ਗੋਪੀ ਪੰਜਾਬ ਚ ਆਉਂਦਾ, ਦੇਵ ਵਰਗਿਆਂ ਨੂੰ, ਚੈਣੇ ਵਰਗਿਆਂ ਨੂੰ, ਉੱਥੇ ਆਪਣਾ ਇੱਕ ਘਰ ਬਣਿਆ ਹੋਇਆ ਉਹਨਾਂ ਨਾਲ ਬਾਈ।
ਹਾਂਜੀ ਹਾਂਜੀ। ਆ ਲਓ ਜੀ, ਆਹ ਸ਼ੇਰੀ ਆ ਗਈ ਬੱਕਰੀ ਹਨਾ ਬਾਈ।
ਹਾਂਜੀ ਹਾਂਜੀ ਬਾਈ।
ਇਹਦੇ ਬਾਰੇ ਦੱਸਿਓ ਬਾਈ।
ਇਹ ਬਾਈ ਅੱਠ ਦੰਦ ਹੋ ਗਈ ਬੱਕਰੀ ਬਾਈ, ਹੁਣ ਸੂਣ ਵਾਲੀ ਹੈ ਬਾਈ, ਵੀਹ ਕੁ ਦਿਨ ਲੈਂਦੀ ਹੈ ਬੱਕਰੀ।
ਠੀਕ ਹੈ ਬਾਈ। ਇਹ ਵੀ ਘਰ ਦੀ ਆਪਣੇ?
ਹਾਂ ਬਾਈ, ਇਹ ਵੀ ਘਰ ਦੀ ਹੈ,
ਠੀਕ ਹੈ ਜੀ। ਤੇ ਆਹ ਡੱਬੀ ਬਾਈ,
ਇਹ ਵੀ ਘਰ ਦੀ ਹੈ ਬਾਈ ਪੱਠ।
ਇਹ ਕਿਵੇਂ ਆ ਦੰਦਾਂ ਤੋਂ?
ਇਹ ਵੀ ਅੱਠ ਦੰਦ ਲਾ ਗਈ ਹੋਊਗੀ ਬਾਈ। ਹਾਂ ਲਾ ਗਈ ਅੱਠ ਦੰਦ।
ਠੀਕ ਹੈ ਬਾਈ। ਸੂਈ ਆ ਆਪਣੇ ਕੋਲੇ ਪਹਿਲਾਂ ਇਹ?
ਹਾਂ ਬਾਈ, ਇਹਦੀ ਪੱਠ ਫਿਰਦੀ ਹੈਗੀ ਉਧਰ।
ਦੇਖੋ ਬਾਈ, ਬਹੁਤ ਚੰਗੀ ਪੱਠ ਹੈ ਇਹ ਵੀ ਹਨਾ।
ਇਹ ਸੇਲ ਕਰਦੇ ਆਂ ਆਪਾਂ ਦੋਵੇਂ ਬੱਕਰੀਆਂ।
ਅੱਛਾ, ਇਹ ਦੋਨੇ ਸੇਲ ਕਰ ਦਿਓਗੇ।
ਹਾਂਜੀ ਬਾਈ, ਦੋਵੇਂ ਸੇਲ ਕਰ ਬਾਈ।
ਇਹਨਾਂ ਦੀ ਡਿਟੇਲ ਦੱਸ ਦਿਓ ਚੰਗੀ ਤਰ੍ਹਾਂ ਦੁਬਾਰਾ।
ਅੱਠ ਅੱਠ ਦੰਦ ਆ ਗਈਆਂ ਦੋਵੇਂ ਪੱਠ।
ਦੋਨੇ ਅੱਠ ਅੱਠ ਦੰਦ ਆ।
ਹਾਂਜੀ ਬਾਈ।
ਤੇ ਗੱਭਣ ਕਿੰਨੇ ਕਿੰਨੇ ਟਾਈਮ ਦੀਆਂ ਨੇ?
ਗੱਬਣ ਬਾਈ ਬਸ ਚਾ ਇੱਕ ਆ ਚਾਰ ਮਹੀਨਿਆਂ ਦੀ ਆ, ਆ ਸਵਾ ਕੁ ਚਾਰ ਮਹੀਨਿਆਂ ਦੀ ਗੱਭ ਹੈਗੀ।
ਠੀਕ ਹੈ। ਤੇ ਕਿਹੜੇ ਬੱਕਰੇ ਤੋਂ ਲੱਗੀਆਂ ਨੇ?
ਇਹ ਕਾਲੇ ਬੱਕਰੇ ਤੋਂ ਬਾਈ।
ਕਾਲੇ ਬੱਕਰੇ ਤੋਂ ਲੱਗੀਆਂ ਨੇ।
ਹਾਂਜੀ ਹਾਂਜੀ ਬਾਈ।
ਲਓ ਜੀ ਦੇਖੋ,
ਆਹ ਪੱਠ ਆ ਗਈ ਇਸ ਆ ਇਸ
ਆਹ ਰਿਜ਼ਲਟ ਆ ਬਾਈ, ਦੇਖ ਲਓ ਕਿਹੋ ਜਿਹਾ ਰਿਜ਼ਲਟ ਕੱਢਿਆ ਨੇ।
ਇਹਦੀਆਂ ਵੀ ਚੱਕ ਲਿਓ ਉਹਨਾਂ ਪੂਰੀਆਂ ਆਈਆਂ ਪੱਠਾਂ, ਸ਼ੇਰੀਆਂ ਦੋਵੇਂ ਸ਼ੇਰੀਆਂ ਪੱਠ।
ਬਹੁਤ ਚੰਗੀ ਪੱਠ ਦਿੱਤੀ ਆ, ਆਪਦੀ ਮਾਂ ਨਾਲ ਉੱਚੀ ਜਾਊਗੀ ਹਨਾ।
ਹਾਂਜੀ ਬਾਈ।
ਲਓ ਜੀ, ਇਹ ਦੋਨੇ ਬੱਕਰੀਆਂ ਬਾਈ ਹੋਰੀ ਸੇਲ ਕਰ ਦੇਣਗੇ। ਠੀਕ ਹੈ ਬਾਈ। ਤੇ ਸ਼ੇਰੀ ਬਾਈ ਕਿਹੋ ਜਿਹਾ ਰਿਜ਼ਲਟ ਕੱਢਦੀ ਆ?
ਬਾਈ ਇਹਦੀਆਂ ਪੱਠਾਂ ਇੱਥੇ ਫਿਰਦੀਆਂ, ਸ਼ੇਰੀਆਂ ਪੱਠਾਂ ਆਉਣੀਆਂ ਦੋ, ਆਹ ਆ ਗਈਆਂ ਪੱਠਾਂ ਇਹਦੀਆਂ।
ਅੱਛਾ, ਆ ਗਈ। ਆਹ ਦੇਖੋ ਬਈ ਰਿਜ਼ਲਟ, ਸ਼ੇਰੀ ਬੱਕਰੀ ਦਾ ਰਿਜ਼ਲਟ ਵੀ ਤੁਹਾਨੂੰ ਦਿਖਾਤਾ।
ਇੱਕ ਪੱਠ ਉਧਰ ਹੋਰ ਲਈ ਆਉਂਦਾ ਉਹ।
ਜਿਆਦੇ ਬਈ ਆਪਣੇ ਕੋਲੇ ਪੱਠਾਂ ਹੀ ਆਉਂਦੀਆਂ ਨੇ ਹਨਾ, ਪੱਠਾਂ ਨਾਲ ਵਾਧਾ ਵੀ ਛੇਤੀ ਹੋ ਜਾਂਦਾ।
ਹਾਂਜੀ ਬਾਈ ਹਾਂ। ਇੱਕ ਆਹ ਪੱਠ ਹੈਗੀ ਇਹਦੀ ਬਾਈ। ਊਂ ਨਹੀਂ ਬਾਈ, ਬੱਕਰੀ ਤਾਂ ਹੁਣ ਬੱਕਰੀ ਤਾਂ ਸੂਣ ਵਾਲੀ ਆ ਹੁਣ।
ਇਹ ਫਿਰ ਨਾਲ ਹੀ ਦੇ ਦੋਗੇ ਬੱਕਰੀ ਦੇ? ਅੱਛਾ, ਕੱਲੀ ਦੇਵੋਗੇ।
ਆਹ ਨੱਕ ਨਕੌੜਾ ਦੇਖੋ ਬਾਈ ਪੱਠਾਂ ਦਾ।
ਹਾਂ, ਬਹੁਤ ਚੰਗੀਆਂ ਪੱਠਾਂ ਨੇ ਬਈ, ਦੇਖੋ ਇੱਧਰ। ਕਿੰਨੇ ਕਿੰਨੇ ਟਾਈਮ ਦੀਆਂ ਹੋ ਗਈਆਂ ਨੇ?
ਇਹ ਬਾਈ ਪੰਜ ਮਹੀਨਿਆਂ ਤੋਂ ਉੱਤੇ ਆ ਪੱਠਾਂ।
ਠੀਕ ਹੈ ਜੀ। ਜੇ ਬਾਈ ਕਿਸੇ ਨੇ ਪੱਠਾਂ ਲੈਣੀਆਂ ਛੋਟੀਆਂ ਨਵਾਂ।
ਹਾਂਜੀ ਬਾਈ, ਆਪਣੇ ਕੋਲੇ ਫਿਰਦੀਆਂ ਪੰਜ ਛੇ ਕੁ ਪੱਠਾਂ, ਉਹ ਆਪਾਂ ਦਿਖਾਈਆਂ ਨਹੀਂ ਹਜੇ, ਦਿਖਾਵਾਂਗੇ ਆਪਾਂ ਪੱਠਾਂ, ਉਹ ਵੀ ਸੇਲ ਵਾਲੀਆਂ ਫਿਰਦੀਆਂ, ਦੇ ਦਿਆਂ ਪੱਠਾਂ ਵੀ, ਕੋਈ ਗੱਲ ਨਹੀਂ।
ਹੂੰ ਠੀਕ ਹੈ,
ਬਾਕੀ ਹੁਣ ਸੂਆ ਪੈਣ ਵਾਲਾ ਗਾ, ਦੇ ਦਿਆਂ ਪੱਠਾਂ ਐਤਕੀ ਸੀਜ਼ਨ ਆਪਾਂ ਸਾਰੀਆਂ।
ਠੀਕ ਹੈ ਬਾਈ। ਤੇ ਬਾਈ ਦਾ ਨੰਬਰ ਦੋਸਤੋ ਦਿੱਤਾ ਹੋਇਆ ਸਕਰੀਨ ਤੇ, ਕਿਸੇ ਨੇ ਵੀ ਕੋਈ ਜਾਨਵਰ ਲੈਣਾ, ਕੋਈ ਜਾਣਕਾਰੀ ਲੈਣੀ ਹੈ, ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਪਿੰਡ ਮਿਠੜੀ, ਜ਼ਿਲ੍ਹਾ ਸਰਸਾ, ਤਹਿਸੀਲ ਡੱਬਵਾਲੀ, ਸਰਸਾ ਡੱਬਵਾਲੀ ਰੋਡ ਤੇ ਪਿੰਡ ਪੈਂਦਾ।
ਹਾਂਜੀ ਹਾਂਜੀ ਬਾਈ,
ਬਾਈ ਦੀਆਂ ਅੱਗੇ ਹੋਰ ਵੀ ਵੀਡੀਓ ਆਉਣਗੀਆਂ, ਉਹ ਵੀ ਤੁਸੀਂ ਦੇਖਦੇ ਰਹੋ। ਸੇਲ ਵਾਲੇ ਜਾਨਵਰ ਵੀ ਤੁਹਾਨੂੰ ਦਿਖਾਵਾਂਗੇ। ਤੇ ਬਹੁਤ ਵਧੀਆ ਬਾਈ ਨੇ ਜਾਣਕਾਰੀ ਦਿੱਤੀ, ਆਪਦੇ ਜਾਨਵਰ ਦਿਖਾਏ। ਧੰਨਵਾਦ ਬਾਈ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਵੀ ਆਉਣ ਲਈ।